ਜਿਵੇਂ ਹੁਣ ਤੇਰੇ ਕੋਲ ਚਾਰ ਮਸ਼ੀਨਾਂ ਲਈਆਂ, ਇਹ ਤਾਂ ਆਪਦੇ ਦਮ ਤੇ ਉੱਠ ਕੇ ਲਈਆਂ ਨੇ ਕਿ ਪਹਿਲਾਂ ਪਰਿਵਾਰ ਵੀ ਸੇ ਪੈਂਦੇ ਹੁੰਦੇ? ਪੱਚੀ ਪੈਸੇ ਮਾਲਕਾਂ ਦੇ, ਪੱਚੀ ਸੰਦ ਦੇ, ਪੱਚੀ ਖਰਚੇ ਦੇ, ਪੱਚੀ ਸਟਾਫ ਦੇ।
ਹਾਂਜੀ ਹਾਂਜੀ।
ਹੋਗੇ ਵੀ ਸੋਡੀ ਹਜੇ ਤੱਕ ਗਰਾਹੀ ਕਿੰਨੀ ਖੜੀ?
ਅਜੇ ਵੀਰੇ ਮੇਰਾ ਪਿੰਡੋਂ ਰਹਿੰਦਾ ਉਹ ਸਵਾ ਲੱਖ ਤੋਂ ਉੱਪਰ ਹੀ ਰਹਿੰਦਾ ਉਹ।
ਠੀਕ ਆ।
ਉਹਦਾ ਨੰਬਰ ਸਰਵ ਨਹੀਂ ਵੀਰੇ, ਉਹਦੇ ਆਲੇ ਦੁਆਲੇ ਦਸ ਪੰਦਰਾਂ ਕਿਲੋਮੀਟਰ ਚ ਆਪਾਂ ਵੱਢਿਆ ਵਾ।
ਨਹੀਂ, ਉਹਦੇ ਆਲੇ ਦੁਆਲੇ ਤਾਂ ਸਣੀ ਬੈਠਾ, ਇਹ ਵੱਢੂਗਾ।
ਇਹ ਯੂਪੀ ਜਾਣਾ ਭਰਾ ਇਹਨੇ।
ਅੱਛਾ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਭ ਠੀਕ ਠਾਕ ਹੋਵੋਗੇ। ਅੱਜ ਆਏ ਸੀ ਕਾਸਾਪੁਰ ਜਿੰਦਰ ਕੋਲੇ, ਗੱਲਬਾਤ ਕਰਦੇ ਹਾਂ ਜਿੰਦਰ ਨਾਲ, ਕਿਵੇਂ ਇਹਦਾ ਸੀਜ਼ਨ ਲੱਗਿਆ, ਕਿੰਨੀ ਕੁ ਵਾਢੀ ਹੋਈ ਆ, ਕਿਵੇਂ ਮਸ਼ੀਨਾਂ ਚੱਲੀਆਂ ਨੇ, ਉਹ ਕਰਦੇ ਹਾਂ ਗੱਲਬਾਤ। ਵੀ ਮੱਕੀ ਵਾਲੇ ਲੋਕਾਂ ਨੇ ਤਾਂ ਬਹੁਤ ਮੱਕੀ ਵਾਲੇ ਕੱਟ ਲੈ ਲਏ, ਵੀ ਤੈਂ ਲੈਤਾ ਕੋਈ ਕਿ ਨਾ ਲੈਤਾ, ਕਰਦੇ ਹਾਂ ਗੱਲਬਾਤ। ਜਿੰਦਰਾ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਸਾਰੇ?
ਵਧੀਆ ਵੀਰ ਜੀ,
ਠੀਕ ਆ। ਕਿਵੇਂ ਰਿਹਾ ਜਿੰਦਰਾ ਸੀਜ਼ਨ ਐਤਕੀ?
ਵਧੀਆ ਰਿਹਾ ਵੀਰ ਜੀ।
ਜਿਵੇਂ ਮੀਂਹ ਮੂੰਹ ਜਿਹਾ ਪਈ ਗਿਆ, ਉਵੇਂ ਕ- ਕੰਮ ਘਟਿਆ ਕੁਛ?
ਹਾਂ, ਕੰਮ ਦਾ ਫਰਕ ਪਿਆ ਇੱਕ ਹੀ ਵੀਰੇ, ਥੋੜਾ ਜਿਹਾ ਮੀਂਹ ਕਰਕੇ ਪੈ ਗਿਆ, ਇਕੱਠਾ ਹੋ ਗਿਆ ਨਾ ਕੰਮ।
ਠੀਕ ਆ।
ਜਿਵੇਂ ਅੱਗੇ ਖਡੂਰ ਸਾਹਿਬ ਏਰੀਏ ਜਾਂਦੇ ਸੀ, ਐਂਡ ਤੇ ਜਾਂਦੇ ਸੀ, ਉੱਥੇ ਇੱਕ ਇੱਕ ਮਸ਼ੀਨ ਜਾ ਕੇ ਨਹੀਂ ਦੋ ਜਾਂਦੀਆਂ।
ਹਾਂਜੀ, ਠੀਕ ਹੈ ਜੀ। ਹਾਂ,
ਸੌ ਕਿੱਲੇ ਦਾ ਫਰਕ ਤਾਂ ਉੱਥੇ ਹੀ ਪੈ ਗਿਆ ਮੰਨ, ਘੱਟ ਹੋਇਆ ਉੱਥੇ ਜੀ।
ਘੱਟ ਹੋਇਆ ਇੱਥੇ ਪਿੰਡ।
ਪਿੰਡ ਵਧੀਆ ਹੋ ਗਿਆ ਚਲੋ, ਉਹ ਜਿਹੇ ਵੀਹ ਪੰਜਾਹ ਕਿੱਲੇ ਤਾਂ ਇੱਥੇ ਵੀ ਵੱਧ ਵੱਡੇ ਵੀਰੇ ਉੱਥੇ। ਪਹਿਲਾਂ ਵਿਚਾਲੇ ਭੱਜਣਾ ਪੈਂਦਾ ਸੀ ਇੱਥੋਂ।
ਠੀਕ। ਨਹੀਂ ਫਿਰ ਪੰਜਾਹ ਪੰਜਾਹ ਵੀ ਲਾਇਆ ਕਿ ਬਾਹਰ ਵੀ ਲਾਇਆ?
ਨਾ, ਰਾਜਸਥਾਨ ਵੀ ਗਏ ਸੀ ਵੀਰੇ, ਦੋ ਮਸ਼ੀਨਾਂ ਰਾਜਸਥਾਨ ਲੈ ਕੇ ਗਏ ਸੀ, ਵਧੀਆ ਰਹਿ ਗਿਆ।
ਉੱਥੇ ਕਿਵੇਂ ਰਹੀਆਂ? ਉੱਥੇ ਦਾ ਏਰੀਆ ਖੁੱਲ੍ਹਾ ਹਨਾ,
ਹਾਂ, ਉੱਥੇ ਇੱਧਰਲਾ ਮੰਨ ਲਓ ਵੀ ਇੱਕ ਮਸ਼ੀਨ ਨੇ ਦੋ ਸੌ ਦੇ ਆਸ-ਪਾਸ ਕਰਤਾ ਆਪਣੇ ਵਾਲੇ ਕਿੱਲੇ।
ਇੱਧਰਲੇ ਕਿੱਲੇ।
ਹਾਂ, ਉੱਧਰ ਵਿੱਘਿਆਂ ਚੱਲਦਾ ਨਾ।
ਹਾਂ, ਇਹ ਫਿਰ ਉਹਨੇ ਆ ਕੇ ਉਰੇ ਵੀ ਵੱਢੀ ਆ?
ਹਾਂ, ਪਿੰਡ ਆ ਕੇ ਚਲਾਈਆਂ ਵੀਰੇ, ਉਹ ਪਿੰਡ ਹੀ ਰਹੀਆਂ।
ਅੱਛਾ,
ਜਿਹੜੀ ਇੱਥੇ ਚਲਾਈ ਤੀ ਮਸ਼ੀਨ ਕਰਤਾਰ ਵੀਹ ਮਤਲਬ ਆਪਾਂ, ਉਹ ਫਿਰ ਖਡੂਰ ਸਾਹਿਬ ਲੈ ਗਏ।
ਠੀਕ ਆ, ਠੀਕ ਆ। ਸਣੀ ਫਿਰ ਤੂੰ ਕਿੱਥੇ ਚਲਾਈਆਂ
ਮੈਂ ਵੀ ਯੂਪੀ ਲਾਇਆ ਜੀ।
ਪਹਿਲਾਂ?
ਹਾਂਜੀ।
ਠੀਕ ਆ, ਠੀਕ ਆ, ਠੀਕ ਆ।
ਫਿਰ ਪਿੰਡ ਲਾ ਲਿਆ ਕੇ ਜੀ। ਉਹ ਤੋਂ ਬਾਅਦ ਜੰਮੂ ਲਾਇਆ ਜੀ। ਹੂੰ।
ਵੀਰ ਸਾਡਾ ਖੇਤੀ ਕਰਦਾ ਪਹਿਲਾਂ ਦਲ ਸਿੰਘ। ਤੇ ਹੋਰ ਵਧੀਆ ਵੀਰੇ?
ਹਾਂ, ਬਹੁਤ ਵਧੀਆ ਜੀ।
ਅੱਛਾ, ਖੇਤੀ ਕਰਦੇ ਹੋ ਤੁਸੀਂ?
ਹਾਂਜੀ, ਖੇਤੀ
ਠੀਕ, ਚਲੋ ਵਧੀਆ।
ਵੀਰੇ ਦੇ ਬੇ- ਬੇਟੀ ਵੀ ਬਾਹਰ ਆ
ਅੱਛਾ,
ਬੱਚੇ ਬਾਹਰ ਨੇ ਜੀ।
ਤੇ ਬੇਟਾ ਵੀ ਬਾਹਰ ਆ।
ਬੱਚੇ ਬਾਹਰ ਨੇ। ਤੇ ਫਿਰ ਤੁਸੀਂ ਲਾਇਆ ਗੇੜਾ ਕਿ ਨਹੀਂ?
ਹਾਂਜੀ, ਮੈਂ ਵੀ ਲਾਇਆ।
ਜਾਏ, ਕਿਵੇਂ ਲੱਗਿਆ ਮੁਲਕ?
ਹਾਂਜੀ, ਬਹੁਤ ਵਧੀਆ ਜੀ ਮੁਲਕ।
ਵਧੀਆ, ਠੀਕ ਆ।
ਹਾਂ।
ਕੋਈ ਸ਼ੋਰ ਨਹੀਂ, ਸ਼ਰਾਬਾ ਨਹੀਂ, ਹਨਾ?
ਨਾ ਜੀ, ਬਹੁਤ ਸਫਾਈ ਦਾ ਉਹ।
ਐਤਕੀ ਤੁਸੀਂ ਮੱਕੀ ਵਾਲਾ ਕੱਟ ਨਹੀਂ ਲਿਆ ਦੋਨਾਂ ਨੇ?
ਨਹੀਂ ਵੀਰੇ,
ਕਿਉਂ, ਕੀ ਗੱਲ? ਲੋਕਾਂ ਨੇ ਤਾਂ ਐਤਕੀ।
ਉਹ ਵੀਰੇ ਜਿੰਨਾ ਲੋਨ ਕਰਾਇਆ ਸਾਰਿਆਂ ਨੇ ਆਧਾਰ ਕਾਰਡ ਤੇ, ਫਿਰ ਉਹਨਾਂ ਨਾਲ ਹੀ ਕੋਟੇਸ਼ਨਾਂ ਉਦੋਂ ਲਵਾ ਲਈਆਂ ਵੀ ਚਲੋ ਮੱਕੀ ਵਾਲਾ ਵੀ ਲਾ ਲਾਂਗੇ ਕਿ ਨਹੀਂ।
ਹਾਂ, ਠੀਕ ਆ, ਠੀਕ ਆ।
ਚਲੋ ਚਾਹੀਦਾ ਵੀ ਆ ਵੈਸੇ ਲੈਣਾ ਯਾਰ, ਪਤਾ ਕੀ ਗੱਲ ਆ, ਕਣਕ ਦਾ ਸੀਜ਼ਨ ਛੋਟਾ ਰਹਿ ਗਿਆ ਸਾਰਿਆਂ ਦਾ।
ਛੋਟਾ ਰਹਿ ਗਿਆ।
ਹਾਂ, ਚਲੋ ਕਿਸ਼ਤ ਪੂਰੀ ਹੋ ਗਈ, ਆਪਾਂ ਮੰਨਦੇ ਵੀ ਕਿਸ਼ਤ ਵੀਰ ਨੇ ਜਿੰਨੇ ਨੇ ਲਈਆਂ ਨੇ ਸਾਰਿਆਂ ਨੇ ਬਹੁਤ ਵਧੀਆ ਕਰਿਆ।
ਨਹੀਂ,
ਹੁਣ ਮੱਕੀ ਦੇ ਵਿੱਚੋਂ ਮੂਹਰੇ ਝੋਨੇ ਵਾਸਤੇ ਵੀ ਕੁਛ ਨਾ ਕੁਛ ਕਿਸ਼ਤ ਨਿਕਲ ਜੂ।
ਠੀਕ ਆ, ਠੀਕ ਆ।
ਝੋਨੇ ਵੇਲੇ ਥੋੜ੍ਹਾ ਜਿਹਾ ਸੀਜ਼ਨ ਘੱਟ ਹੁੰਦਾ।
ਤੇ ਜਿੰਦਰਾ, ਇੱਕ ਇਹ ਹੈਗਾ ਵੀ ਹੁਣ ਅੱਗੇ ਆਪਾਂ ਦੇਖਦੇ ਹੁੰਦੇ ਸੀ ਐਮਪੀ 'ਚ ਜਾਂ ਯੂਪੀ 'ਚ ਹਨਾ, ਕਣਕ ਵੱਢ ਕੇ ਮੁੜ ਆਉਂਦਾ ਸੀ ਅਗਲਾ।
ਹਾਂਜੀ ਹਾਂਜੀ।
ਤੇ ਹੁਣ ਐਤਕੀ ਲੋਕ ਮੰਨ ਲਾ ਵੀ ਅ, ਮੂੰਗੀਆਂ ਵੱਢਣ ਵੀ ਗਏ ਹੋਏ ਨੇ ਉੱਥੇ।
ਹਾਂ, ਜਾਣਾ ਵੀਰ ਨੇ, ਸਨੀ ਨੇ ਜਾਣਾ ਅੱਜ ਯੂਪੀ।
ਇਹਨੇ ਯੂਪੀ ਜਾਣਾ?
ਹਾਂਜੀ ਹਾਂਜੀ।
ਤਿਆਰ ਕਰੀ ਖੜੀ ਹੈ ਜੀ ਮਸ਼ੀਨ।
ਠੀਕ ਆ।
ਆਪਾਂ ਨੇ ਇੱਥੇ ਚਲਾਈ ਹੈ ਲੋਕਲੀ।
ਠੀਕ ਆ।
ਤਿਆਰ ਕਰੀ ਖੜੀ ਹੈ, ਦਸ ਕੁ ਕਿੱਲੇ ਵੱਢਤੇ ਮੂੰਗੀ ਦੇ।
ਠੀਕ ਆ।
ਬਾਕੀ ਜੋ ਆਈ ਜਾਂਦਾ।
ਨਹੀਂ ਫਿਰ ਮੂੰਗੀ ਉਹਦੇ ਤਾਂ ਮੰਨ ਲੈ ਮ- ਮੱਕੀ ਵਾਲੇ ਨੂੰ ਤਾਂ ਸੱਤ ਅੱਠ ਲੱਖ ਰੁਪਈਆ ਲਾਉਣਾ ਪੈਂਦਾ ਕਟਰ ਲੈਣ ਨੂੰ, ਮ- ਮੂੰਗੀ ਤੇ ਕੀ ਬਦਲਾਅ ਹੁੰਦਾ ਇਹਦਾ?
ਮੂੰਗੀ ਦੇ ਬਸ ਝੋਨੇ ਵਾਲਾ ਥ੍ਰੈਸ਼ਰ ਬਾਸਕਟ ਵੀਰੇ।
ਬਸ ਉਹੀ ਪਾ ਦੇਣੀ ਆ, ਫਿਰ ਉਹਦਾ ਤਾਂ ਕੋਈ ਖਰਚਾ ਹੀ ਨਹੀਂ।
ਉਹੀ ਪਾਉਣਾ ਬਸ। ਨਾ, ਉਹਦਾ ਕੋਈ ਖਰਚਾ ਨਹੀਂ ਵੀਰੇ।
ਹਾਂਜੀ ਹਾਂਜੀ।
ਜਿੰਨਾ ਕੁ ਵੱਢੂਗਾ ਕੋਲੇ ਹੀ ਆ।
ਹਾਂਜੀ ਹਾਂਜੀ।
ਪਿਛਲੀ ਵਾਰੀ ਵੱਢਦੇ ਆਪਾਂ ਸੱਤਰ ਕੁ ਕਿੱਲੇ, ਇੱਕ ਵੀ ਹੋ ਸਕਦਾ, ਸੱਠ ਸੱਤਰ ਕਿੱਲੇ ਤਾਂ ਹੋ ਹੀ ਜਾਣਗੇ।
ਠੀਕ ਆ। ਕੀ ਰੇਟ ਚੱਲਿਆ ਮੂੰਗੀ ਦਾ ਪਿਛਲੀ ਵਾਰ ਵੀ?
ਪਿਛਲੀ ਵਾਰੀ ਅਠਾਰਾਂ ਸੌ ਵੀ ਲਈ ਗਏ ਵੀਰੇ, ਦੋ ਹਜ਼ਾਰ ਵੀ ਲਈ ਗਏ।
ਜਾਣੀ ਉਹੀ ਕਣਕ ਝੋਨੇ ਵਾਲਾ ਰੇਟ ਆ।
ਹਾਂ, ਜੇ ਜਿੱਥੇ ਜਾਣੀ ਦੂਰ ਜਾਣਾ ਪੈ ਗਿਆ ਦਸ ਬਾਰਾਂ ਕਿਲੋਮੀਟਰ ਤੇ, ਉੱਥੇ ਦੋ ਹਜ਼ਾਰ ਲੈ ਲਿਆ, ਕਿਉਂਕਿ ਡੀਜ਼ਲ ਖਰਚਾ ਰਾਹ 'ਚ ਪੈ ਜਾਂਦਾ ਨਾ।
ਹਾਂਜੀ।
ਹੂੰ।
ਠੀਕ ਆ।
ਨਹੀਂ ਆਮ ਅਠਾਰਾਂ ਸੌ ਸਤਾਰਾਂ ਸੌ ਐ ਵੀ ਲੈ ਲੈਂਦੇ ਆ।
ਜਿੱਦਾਂ ਤੂੰ ਇਹ ਲਾਈਨ 'ਚ ਕਿੱਧਰੋਂ ਕਿਵੇਂ ਆਇਆ?
ਬਸ ਪਹਿਲਾਂ ਵੀਰੇ ਦਾ ਟਰੈਕਟਰ ਚਲਾਉਣ ਦਾ ਬਹੁਤ ਸ਼ੌਂਕ ਸੀ।
ਅੱਛਾ।
ਜਦੋਂ ਪੜ੍ਹਦੇ ਸੀ ਅੱਠਵੀਂ ਅੱਠਵੀਂ ਕਲਾਸ 'ਚ, ਬਸ ਝੋਲਾ ਘਰੇ ਰੱਖਣ ਸਾਰ ਇੱਕ ਮਿੱਤਰ ਬੇਲੀ ਸੀ ਆਪਣੇ ਪਿੰਡੋਂ ਹੀ, ਉਹਨਾਂ ਟਰੈਕਟਰ 'ਤੇ ਜਾ ਚੜ੍ਹਨਾ, ਉਹਨਾਂ ਨੇ ਕਹਿਣਾ ਆਹ ਜਿੰਦਰਾ ਆਹ ਕੰਮ ਕਰਿਆ, ਆਹ ਕਰਿਆ।
ਠੀਕ ਆ। ਹਾਂ। ਠੀਕ ਆ। ਹਾਂ।
ਮੁੜ ਕੇ ਹੌਲੀ ਹੌਲੀ ਮੇਰਾ ਚਾਚਾ ਪਹਿਲਾਂ ਕੰਬਾਈਨਾਂ ਚਲਾਉਂਦਾ ਸੀ, ਫਿਰ ਉਹਦੇ ਨਾਲ ਮੈਂ ਇਕਾਨਵੇਂ 'ਚ ਮੈਨੂੰ ਅੱਠਵੀਂ ਕਲਾਸ 'ਚ ਸੀ।
ਠੀਕ ਆ। ਅੱਛਾ, ਇਕਾਨਵੇਂ 'ਚ।
ਹਾਂ, ਉਦੋਂ ਹੈਲਪਰੀ ਤੋਂ ਇਕਾਨਵੇਂ 'ਚ ਜਾ ਵੜਿਆ ਵੀਰੇ।
ਅੱਛਾ, ਇਕਾਨਵੇਂ 'ਚ ਹੀ ਜਾ ਵੜਿਆ।
ਹਾਂ, ਨਹੀਂ ਨਹੀਂ, ਅੱਠਵੀਂ ਦੇ ਪੇਪਰ ਦੇ ਕੇ ਗਿਆ ਸੀ।
ਫਿਰ ਪੜ੍ਹਾਈ ਵਿਚਾਲੇ ਛੱਡ ਕੇ? ਹਾਂ। ਠੀਕ ਆ।
ਕਣਕ ਦਾ ਸੀਜ਼ਨ ਲਾਇਆ, ਮੈਂ ਪਾਸ ਹੋ ਗਿਆ।
ਠੀਕ ਆ।
ਫਿਰ ਉਹਨਾਂ ਨੇ ਫਗਵਾੜੇ ਮੈਨੂੰ ਭੇਜਤਾ, ਕਹਿੰਦੇ ਜਾ ਕੇ ਐਡਮਿਸ਼ਨ ਕਰਾ ਲਾ।
ਠੀਕ ਆ।
ਨੌਵੀਂ ਕੱਟਤੀ, ਦਸਵੀਂ ਦੇ ਵਿੱਚੋਂ ਫਿਰ ਆਪਾਂ ਫੇਲ ਹੀ ਹੋ ਗਏ।
ਫੇਲ ਹੀ ਹੋ ਗਏ। ਜਦੋਂ ਮੰਨ ਲਾ ਸਾਰਿਆਂ ਦਾ ਕੰਮ ਹੀ ਇਹ ਆ ਵੀ ਜਿਹੜੇ ਜਵਾਕ ਨੂੰ ਮੰਨ ਲਓ ਟਰੈਕਟਰ ਤੇ ਛੱਡ ਦਈਏ, ਉਹਦਾ ਪੜ੍ਹਾਈ ਵੱਲ ਧਿਆਨ ਹੀ ਨਹੀਂ ਰਹਿੰਦਾ ਫਿਰ।
ਹਾਂ ਹਾਂ, ਚਲੋ ਪਰਮਾਤਮਾ ਨੇ ਮੁੜ ਕੇ ਕੰਬਾਈਨ ਲੈਣ ਹੋਈ, ਮੈਂ ਦਸਵੀਂ ਦੇ ਪੇਪਰ ਦੇ ਕੇ ਵੀ ਕੰਬਾਈਨ ਤੇ ਵਗ ਗਿਆ ਸੀ।
ਅੱਛਾ ਫੇਰ? ਹਾਂ। ਠੀਕ ਆ।
ਚਲ ਮੁੜ ਕੇ ਤਾਂ ਫਿਰ ਹੌਲੀ ਹੌਲੀ ਸਿੱਖ ਮੈਂ ਦੋ ਕੁ ਸੀਜ਼ਨਾਂ 'ਚ ਗਿਆ ਸੀ, ਕਿਉਂਕਿ ਟਰੈਕਟਰ ਚਲਾਉਣ ਕਰਕੇ ਕੋਈ ਦਿੱਕਤ ਨਹੀਂ ਆਈ ਇੰਨੀ ਵਾਲੀ।
ਜਿਵੇਂ ਹੁਣ ਤੇਰੇ ਕੋਲ ਚਾਰ ਮਸ਼ੀਨਾਂ ਨੇਗੀਆਂ, ਇਹ ਤਾਂ ਆਪਦੇ ਦਮ ਤੇ ਉੱਠ ਕੇ ਲਈਆਂ ਨੇ ਕਿ ਪਹਿਲਾਂ ਪਰਿਵਾਰ ਵੀ ਲਈ ਉਹ ਕੋਲੇ ਹੁੰਦੀ ਹੈ?
ਹਾਂਜੀ। ਨਹੀਂ, ਮੇਰੇ ਡੈਡੀ ਹੁਣੀ ਠੇਕੇ ਤੇ ਖੇਤੀ ਕਰਦੇ ਰਹੇ ਵੀਰੇ।
ਠੀਕ ਆ।
ਆਪਾਂ ਆਪ ਵੀ ਬਹੁਤ ਮਿਹਨਤ ਕਰੀ ਆ ਪਹਿਲਾਂ।
ਠੀਕ ਆ।
ਛੁੱਟੀਆਂ ਜਦੋਂ ਹੁੰਦੀਆਂ ਤੇ ਉਦੋਂ ਵੀ ਨਰਮੇ ਨੁਰਮੇ ਗੁੱਟਦੇ ਹੁੰਦੇ ਤੇ ਉਹ ਤਾਂ ਉਹ ਜ਼ਮਾਨੇ 'ਚ ਤਾਂ ਦਿਹਾੜੀ ਦੂੜੀ ਵਗ ਜਾਂਦੇ ਸੀ।
ਹਾਂਜੀ। ਠੀਕ ਆ।
ਤੇ ਹੌਲੀ ਹੌਲੀ ਮਿਹਨਤ ਕਰਕੇ ਚਲੋ।
ਵੀ ਅੱਜ ਕੁਛ ਕੱਲ੍ਹ ਕੁਛ, ਹੁਣ ਰੰਗ ਭਾਗ ਲੱਗ ਗਏ।
ਹਾਂ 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 ਹਾਂ, ਬਿਲਕੁਲ। ਠੇਕੇ ਤੇ ਡੈਡੀ ਨੇ ਮੇਰੇ ਨੇ ਖੇਤੀ ਬਹੁਤ ਕਰੀ, ਬਾਹਲਾ ਚਿਰ ਮੈਨੂੰ ਜਦੋਂ ਦਾ ਅਸੀਂ ਸਭ ਤੋਂ ਸੰਭਲੀ ਉਦੋਂ ਦਾ ਖੇਤੀ ਕਰਦਾ।
ਠੀਕ ਆ।
ਪਹਿਲਾਂ ਜਾਣੀ ਮੇਰੇ ਡੈਡੀ ਨੇ ਕਿਸੇ ਨਾਲ ਵਾਹ ਵਾਹੀ ਕਰਾ ਦੇਣੀ, ਉਹਨਾਂ ਟਰੈਕਟਰ ਨਾਲ ਆਪਾਂ ਬੀਜ ਬਜਾ ਲੈਣੀ।
ਆਪਦੀ ਬਿਜਲੀ ਕਰ ਲੈਣੀ, ਚਲੋ ਕਿਰਾਏ ਦੀ ਬਚਤ ਹੋ ਜਾਣੀ, ਚਲੋ ਅਗਲੇ ਨਾਲ ਕੰਮ ਧੰਦਾ ਕਰਾਇਆ ਜਾਂਦਾ।
ਹਾਂ ਹਾਂ ਹਾਂ, ਕਿਰਾਏ ਦੀ ਬਚਤ ਹੋ ਜਾਂਦੀ, ਤੇਲ ਪਾ ਕੇ ਸਾਰਾ ਹੋ ਜਾਂਦਾ ਸੀ। ਹਾਂਜੀ ਹਾਂਜੀ ਹਾਂਜੀ।
ਫਿਰ ਸ਼ੁਰੂਆਤ ਮਸ਼ੀਨ ਲੈਣ ਦੀ ਕਿਹੜੇ ਸੰਨ 'ਚ ਕਰੀ?
ਉਹ ਲਈ ਆ ਵੀਰ ਜੀ ਆਪਾਂ ਦੋ ਹਜ਼ਾਰ ਪੰਦਰਾਂ 'ਚ।
ਇਸ ਦੋ ਹਜ਼ਾਰ ਪੰਦਰਾਂ 'ਚ ਲਈ ਤੀ।
ਹਾਂ, ਪ੍ਰੀਤ ਲਈ ਤੀ ਵੀਰੇ, ਤੀਜੇ ਹਿੱਸੇ 'ਚ ਲਈ ਤੀ।
ਕਿਹੜੀ ਲਿਆਂਦੀ ਸੀ ਮਸ਼ੀਨ? ਅੱਛਾ, ਤੀਜੇ ਹਿੱਸੇ 'ਚ ਰਲ ਕੇ ਕਿਸੇ ਨਾਲ।
ਹਾਂ, ਬੜੀ ਪਿੰਡ ਤੋਂ ਮੁੰਡਾ ਇੱਕ ਬਾਜ ਆ ਇੱਕ, ਤੇ ਪਹਿਲਾਂ ਮੈਂ ਉਹਨਾਂ ਨਾਲ ਡਰਾਈਵਰੀ ਕਰਦਾ ਸੀ ਮਸ਼ੀਨ ਤੇ।
ਠੀਕ ਆ। ਠੀਕ ਆ।
ਚਲੋ ਫਿਰ ਮੈਂ ਮੇਰੇ ਡੈਡੀ ਨਾਲ ਕਰੀ ਰਿਹਾ, ਮੈਂ ਕਿਹਾ ਆਪਾਂ ਵੀ ਲੈ ਲੈਂਦੇ ਹਾਂ ਮਸ਼ੀਨ।
ਠੀਕ ਆ।
ਕਹਿੰਦਾ ਤੇਰੀ ਮਰਜ਼ੀ ਆ। ਚਲੋ ਮੈਂ ਵਿਕਰ ਹੁਣੀ ਭਰਾ ਨੇ ਆਪਣੇ ਅਗਰਾਹਾਂ ਤੋਂ, ਉਹਨਾਂ ਨਾਲ ਮੈਂ ਜਾਣੀ ਢਾਈ ਲੱਖ ਰੁਪਈਆ ਉਹਦਾ ਆਧਾਰ ਕਰ ਲਿਆ ਜਿਹੜਾ ਮੇਰੇ ਹਿੱਸੇ ਉਹਨਾਂ ਦੀ ਸੱਤ ਪੰਤਾਲੀ ਦੀ ਲਈ ਤੀ ਉਸ ਜ਼ਮਾਨੇ 'ਚ।
ਠੀਕ ਆ। ਠੀਕ ਆ।
ਛੇ ਮਾਡਲ ਪ੍ਰੀਤ ਤੀ, ਬਹੁਤ ਸੋਹਣੀ ਸੀ।
ਅੱਛਾ, ਉਹ ਮੰਨ ਕੇ ਆਪ ਆਪ ਦਾ ਹਿੱਸਾ ਧਾਰ ਹੀ ਕਰ ਲਿਆ ਤੈਂ।
ਮੈਂ ਸੀਜ਼ਨ ਲਾ ਕੇ ਉਹਨੂੰ ਪੈਸੇ ਦਿੱਤੇ ਸੀ। ਹਾਂ, ਆਪਦਾ ਹਿੱਸਾ ਆਧਾਰ ਕਰ ਲਿਆ।
ਠੀਕ ਆ।
ਤੇ ਉਹਨਾਂ ਬਾਈਆਂ ਨੇ ਦੇ ਦਿੱਤਾ ਸੀ ਪੰਜ ਲੱਖ ਰੁਪਈਆ।
ਠੀਕ ਆ।
ਮੈਂ ਸੀਜ਼ਨ ਲਾ ਕੇ ਚਲੋ ਕੁਛ ਝੋਨੇ ਝੋਨੇ ਦੇ ਆ ਕੇ ਪੈਸੇ, ਕੁਛ ਸੀਜ਼ਨ ਚੋਂ ਆਏ।
ਠੀਕ ਆ, ਵੀ ਚੱਲ ਉੱਥੋਂ ਸ਼ੁਰੂਆਤ ਹੋ ਗਈ।
ਹਾਂ, ਉੱਥੋਂ ਸ਼ੁਰੂਆਤ ਹੋ ਗਈ।
ਫੇਰ ਤਾਂ ਤੁਸੀਂ ਤਿੰਨ ਵੀ ਕਰ ਲਈਆਂ ਸੀ ਹਨਾ?
ਹਾਂ ਜੀ, ਹੁਣ ਮਸ਼ੀਨਾਂ ਆਪਣੇ ਕੋਲ ਚਾਰ ਹੈ ਬਾਬੇ ਦੀ ਕਿਰਪਾ ਨਾਲ,
ਠੀਕ, ਹੁਣ ਤਾਂ ਤੇਰੇ ਕੋਲੇ ਨਵੀਆਂ ਹੀ ਨੇਗੀਆਂ।
ਚਾਰੇ ਪਾਰਟਨਰਸ਼ਿਪ ਚ ਨੇ। ਹਾਂ ਵੀਰੇ।
ਠੀਕ ਆ।
ਦੋ, ਇੱਕ ਮੁੰਡਾ ਰੀਤਾ ਮਹਿਰਨੇ ਤੋਂ, ਇੱਕ ਬਲਜੀਤ ਬਾਬਾ ਮੋਹਾਲੀ ਤੋਂ।
ਹਿੱਸੇਦਾਰ ਫਿਰ ਬੰਦੇ ਕੌਣ ਨੇ ਨਾਲ? ਠੀਕ ਆ। ਠੀਕ ਆ। ਜਾਣੀ ਤੁਹਾਡਾ ਤਿੰਨਾਂ ਦਾ ਹਿੱਸਾ ਬਰਾਬਰ ਆ, ਚਾਰਾਂ ਮਸ਼ੀਨਾਂ ਜੀ।
ਤਿੰਨਾਂ ਦਾ। ਹਾਂਜੀ ਹਾਂਜੀ ਹਾਂਜੀ, ਚਾਰਾਂ ਮਸ਼ੀਨਾਂ ਜੀ।
ਠੀਕ ਆ, ਚਲੋ ਵਧੀਆ। ਤੇ ਹੁਣ ਅਸੀਂ ਗੱਲ ਠੀਕ ਆ।
ਵਧੀਆ ਪਿਆਰ ਬਣਿਆ ਹੋਇਆ ਵੀਰੇ ਜਰਾ।
ਨਹੀਂ,
ਵਪਾਰ ਵੀ ਕਰੀ ਜਾਂਦੇ, ਵਿੱਚ ਦੀ ਲੈ ਰੂ ਕੇ ਵੇਚ ਬੂਚ ਲਈਦੀ ਆ।
ਆਹੋ ਚਲੋ ਜਿਵੇਂ ਚੱਲਦਾ ਕੰਮ, ਗੱਡੀ ਚੱਲਦੀ ਆ।
ਹਾਂ ਹਾਂ ਹਾਂ।
ਇਹ ਜਿਹੜੀ ਜਿੰਦਰਾ ਯੂਪੀ ਮੱਕੀ ਜਾਂ ਮੂੰਗੀ ਲੱਗਦੀ ਹੈਗੀ ਜਾਂ ਐਮਪੀ ਲਾਉਂਦੇ ਨੇ, ਇਹ ਕਣਕ ਵੱਢ ਕੇ ਲਾਉਂਦੇ ਨੇ?
ਹਾਂਜੀ, ਕਣਕ ਵੱਢ ਕੇ ਵੀਰੇ ਬੀਜੀ ਜਾਂਦੀ ਆ।
ਠੀਕ ਆ।
ਮੈਨੂੰ ਉਧਰੋਂ ਨਾਲ ਹੁੰਦੇ ਕਣਕ ਵੱਢੀ ਦੇ ਨਾਲ ਹੀ ਤੂੜੀ ਬਣਾ ਕੇ।
ਵੱਢੀ ਜਾਂਦੇ ਆ ਨਾਲ ਹੀ, ਰੌਣੀ ਕਰਕੇ ਨਾਲ ਹੀ ਬੀਜੀ ਜਾਂਦੇ ਜੀ।
ਠੀਕ ਆ।
ਹੂੰ।
ਤੇ
ਬਾਕੀ ਸਨੀ ਨੂੰ ਤਾਂ ਜ਼ਿਆਦਾ ਨੌਲੇਜ ਹੈ, ਇਹ ਉੱਥੇ ਵੱਢ ਗਿਆ। ਮੈਂ ਜਾਣਾ ਸੀ ਇਹਦੇ ਨਾਲ ਇੱਕ ਹੀ, ਪਰ ਮੇਰੇ ਡਰਾਈਵਰਾਂ ਨੇ ਸਾਥ ਨਹੀਂ ਦਿੱਤਾ ਮੁੜ ਕੇ।
ਠੀਕ ਆ, ਤੈਂ ਯੂਪੀ ਮਸ਼ੀਨ ਲੈ ਕੇ।
ਮੈਂ ਇਹਦੇ ਨਾਲ ਜਾਣਾ ਸੀ ਯਾਰ, ਮੁੜ ਕੇ ਬੰਦਾ ਦਾ ਡਰਾਈਵਰ ਕਹਿੰਦੇ ਉਧਰਲੀ ਵੱਖਰੀ ਤਨਖਾਹ ਲਵਾਂਗੇ, ਐਂ ਕਰਾਂਗੇ, ਵਾਹ ਕਰਾਂਗੇ।
ਅੱਛਾ। ਫਿਰ ਤੈਂ ਸਣੀ ਯੂਪੀ ਲਾ ਕੇ ਪੂਰੇ ਵੀ ਆ ਕੇ ਲਾਇਆ ਪੰਜਾਬ 'ਚ?
ਹਾਂਜੀ, ਪਿੰਡ ਆ ਕੇ ਲਾਇਆ ਜੀ।
ਪਿੰਡ ਤੇ ਉੱਥੇ ਯੂਪੀ ਕਿੰਨੇ ਕਿੱਲੇ ਵਢਾਇਆ ਸੀਗਾ?
ਹਾਂਜੀ ਹਾਂਜੀ, ਪੰਜਾਬ 'ਚ। ਉੱਥੇ ਦੋ ਸੌ ਤੀਹ ਕਿੱਲੇ ਹੋਏ ਜੀ, ਪੈਂਤੀ ਕਿੱਲੇ ਜੀ।
ਠੀਕ ਆ। ਉੱਥੇ ਰੇਟ ਰੂਟ ਕੀ ਆ?
ਹਾਂਜੀ ਹਾਂਜੀ। ਰੇਟ ਚੱਲਿਆ ਸੋਲਾਂ ਸੌ ਰੁਪਈਆ, ਸਤਾਰਾਂ ਸੌ ਜੀ।
ਅੱਛਾ, ਸੋਲਾਂ ਸਤਾਰਾਂ ਸੌ ਰੁਪਈਆ।
ਹਾਂਜੀ ਹਾਂਜੀ।
ਠੀਕ ਆ। ਵਧੀਆ ਦਿੱਤਾ ਸਾਥ। ਐਤਕੀ ਤੈਨੂੰ ਤਾਂ ਐਤਕੀ ਲੈ ਕੇ ਦਿੱਤੀ ਸੀ ਕਰਤਾਰ ਹਨਾ, ਲਈ ਸੀ ਤੈਂ?
ਹਾਂਜੀ ਹਾਂਜੀ।
ਪਹਿਲਾਂ ਕਿਹੜੀ ਹੁੰਦੀ ਸੀ ਤੇਰੇ ਕੋਲੇ?
ਪਹਿਲਾਂ ਪ੍ਰੀਤ ਚਲਾਈ ਆ ਜੀ।
ਅੱਛਾ, ਪਹਿਲਾਂ ਪ੍ਰੀਤ ਚਲਾਈ ਆ।
ਹਾਂ ਜੀ, ਹਾਂ ਜੀ।
ਕਿਵੇਂ ਲੱਗੀ ਉਹਦੇ ਨਾਲੋਂ ਇਹ?
ਨਾ, ਪੂਰੀ ਵਧੀਆ ਜੀ।
ਪੂਰੀ ਵਧੀਆ ਚੱਲੀ ਆ।
ਹਾਂ ਜੀ, ਹਾਂ ਜੀ।
ਠੀਕ ਆ।
ਪੂਰੀ ਵਧੀਆ ਜੀ। ਬਾਕੀ ਪ੍ਰੀਤ ਵੀ ਚੱਲ ਵਧੀਆ ਸੀ, ਇਹ ਵੀ ਚੱਲ ਅਲੱਗ ਅਲੱਗ ਆਪਣੀ ਥਾਂ 'ਤੇ ਨੇ ਮਸ਼ੀਨਾਂ ਜੀ। ਬਸ ਸਹੀ ਸੀ, ਸਹੀ ਹੈ ਜੀ।
ਠੀਕ ਆ।
ਕੋਈ ਬ੍ਰੇਕ ਡਾਊਨ ਨਹੀਂ ਆਈ ਐਵੇਂ ਜੀ ਜਮੀ ਮਸ਼ੀਨ ਦੀ।
ਨਹੀਂ, ਯੂਪੀ ਫਿਰ ਮੰਨ ਲਾ ਵੀ ਹੁਣ ਯੂਪੀ ਇੱਥੋਂ ਲਿਆਇਆ ਤੂੰ, ਪੈ ਉਰੇ ਕਣਕ ਵੱਢੀ, ਹੁਣ ਫੇਰ ਵਾਪਸ ਲੈ ਕੇ ਜਾਵੇਂ, ਫਿਰ ਖਰਚਾ ਨਹੀਂ ਬਾਹਲਾ ਪਊਗਾ?
ਹਾਂ ਜੀ, ਪਹਿਲਾਂ ਪ- ਯੂਪੀ ਲੈ ਗਏ ਜੀ। ਖਰਚਾ ਤਾਂ ਪਊਗਾ ਜੀ, ਉਹ ਤਾਂ ਐਂ ਆ ਜੀ, ਚਲੋ ਫਸਲ 'ਤੇ ਡਿਪੈਂਡ ਆ ਜੀ। ਜੇ ਮੀਂਹ ਮੂੰਹ ਪੈ ਗਿਆ ਫਿਰ ਤਾਂ ਕੰਮ ਘੱਟ ਵੀ ਸਕਦਾ ਮੂੰਗੀ ਦਾ।
ਹੁਣ ਫਿਰ ਮੂੰਗੀ ਵੱਢ ਕੇ ਉੱਥੇ ਹੀ ਖੜੀ ਕਰਕੇ ਆਵੇਂਗਾ ਕਿ ਲੈ ਕੇ ਆ
ਨਹੀਂ, ਲੈ ਕੇ ਆਵਾਂਗੇ ਜੀ।
ਲੈ
ਉਰੇ ਪਿੰਡ ਹੀ?
ਹਾਂਜੀ ਹਾਂਜੀ।
ਮੌਕੇ ਤੇ ਜਾਣਗੇ ਵੀਰੇ ਯਾਰ।
ਮੌਕਾ ਦੇਖਾਂਗੇ ਥੋੜ੍ਹਾ ਟਾਈਮ ਜੀ ਫਿਰ ਉੱਥੇ, ਨਹੀਂ ਫਿਰ ਮੌਕੇ ਲਿਆਵਾਂਗੇ।
ਠੀਕ ਆ।
ਹਾਂਜੀ, ਖੜ੍ਹਾ ਆਵਾਂਗੇ ਉੱਥੇ।
ਹੁਣ ਤੇਰੇ ਹਿਸਾਬ ਨਾਲ ਤੇਰੇ ਕਿੰਨੇ ਕੁ ਕਿੱਲੇ ਹੋ ਜਾਣਗੇ ਉੱਥੇ?
ਉੱਥੇ ਦੱਸਦੇ ਤਾਂ ਆਈ ਦੋ ਸੌ ਕਿੱਲਾ ਵਾਂਗੂ ਹੋ ਜੂ ਜੀ, ਕਹਿੰਦੇ ਮੂੰਗੀ ਜਿੰਨੀ
ਇਹ
ਫਿਰ ਦੋ ਦੋ
ਕਣਕ
ਕਹਿੰਦਾ ਜਿੰਨੀ ਕਣਕ ਵੱਢ ਗਏ ਆ ਉਨੀ
ਹਾਂ,
ਉਨੀ ਕਹਿੰਦੇ ਆ ਮੂੰਗੀ ਆ ਜੀ।
ਸਾਰੀ ਮੂੰਗੀ ਆ।
ਉਸੇ ਬੰਦਿਆਂ ਦੀ।
ਹੁਣ ਤਾਂ ਵੱਧ ਵੀ
ਹਾਂਜੀ, ਜੇ ਮੀਂਹ ਮੂੰਹ ਨਾ ਪਿਆ ਜੀ ਫਿਰ ਚੱਲ ਜੂ ਕੰਮ, ਨਹੀਂ ਫਿਰ ਮਾੜਾ ਮੋਟਾ ਘੱਟ ਜੂ ਕੰਮ ਆ ਜੀ।
ਠੀਕ ਆ।
ਮੈਂ ਜੇ ਇਹਦੇ ਨਾਲ ਇਹ ਗੱਲ ਕਰਦਾ ਸੀ, ਮੈਂ ਕਿਹਾ ਚੱਲ ਜੇ ਉਹਨਾਂ ਏਰੀਆ ਬੀਜਿਆ, ਹੁਣ ਤਾਂ ਮਸ਼ੀਨਾਂ ਵੀ ਘੱਟ ਜਾਣਗੀਆਂ ਵੀਰੇ ਮੂੰਗੀ ਤੇ, ਵੱਧ ਸਕਦਾ ਕੰਮ।
ਹਾਂ, ਉਹ ਘੱਟ ਜਾਣਗੇ ਕਿਉਂਕਿ ਜਿਹੜੇ ਮੰਨ ਕੇ ਚ- ਸਾਰੀਆਂ ਮਸ਼ੀਨਾਂ ਜਿਹੜੇ ਮੰਨ ਲਓ ਆਮ ਖੇਤੀ ਕਰਦੇ ਨੇ ਕਿਸਾਨ ਹਨਾ, ਉਹਨਾਂ ਕੋਲੇ ਵੀ ਕੰਬਾਈਨਾਂ ਰੱਖੀਆਂ
ਕਣਕ ਵੇਲੇ ਤਾਂ ਸਾਰੀਆਂ ਮਸ਼ੀਨਾਂ ਜਾਂਦੀਆਂ, ਕੋਈ ਐਮਪੀ ਚੋਂ ਆ ਗਿਆ, ਕੋਈ ਕਿਤੋਂ।
ਹਾਂਜੀ
ਨੇ, ਉਹ
ਹਾਂ ਹਾਂ ਹਾਂ।
ਹਾਂਜੀ ਹਾਂਜੀ।
ਵੀ ਲੈ ਜਾਂਦਾ ਗਾ।
ਮੂੰਗੀ ਤੇ ਟਮਾਟਰ ਲੈਣੇ ਚਲਾਉਣੀ ਆ।
ਹਾਂਜੀ ਹਾਂ।
ਤੇ ਮੂੰਗੀ ਤੇ ਹੁਣ ਅਗਲਾ ਝੋਨੇ 'ਚ ਚੌਦਾਂ ਤਰੀਕ ਤਾਂ ਹੋ ਗਈ, ਹੁਣ ਝੋਨਾ ਲਾਉਣ ਲੱਗ ਜੂ,
ਹੂੰ।
ਬਿਲਕੁਲ।
ਹਾਂਜੀ ਹਾਂਜੀ।
ਇਹ ਚੀਜ਼ ਦਾ ਫਰਕ ਤਾਂ ਪਊਗਾ।
ਹਾਂਜੀ।
ਬਾਕੀ ਇਹਦੇ ਕੋਲ ਸਮਾਂ ਹੈਗਾ ਵੀਰੇ, ਇਹਨੇ ਕੋਈ ਝੋਨਾ ਨਹੀਂ ਲਾਉਣਾ,
ਹਾਂ,
ਹੂੰ।
ਠੀਕ ਨੀ?
ਇਹਨੇ ਜਾਣੀ ਆਪਦਾ ਕੰਮ ਆਪਦੀ ਰਿਪੇਅਰ ਕਰ ਲਈ ਹੁਣ
ਹਾਂ,
ਹਾਂਜੀ।
ਤੇ ਬਸ।
ਉਹਦਾ ਇਹਦਾ ਫੋਰਮੈਨ ਕਹਿੰਦਾ ਮੈਂ ਇਕੱਲਾ ਹੀ ਵਾਧੂ ਉੱਥੇ। ਬਹੁਤ ਵਧੀਆ ਮੁੰਡਾ,
ਅੱਛਾ, ਵੀ ਇਕੱਲੇ ਹੀ ਲੈ ਜਾਊ।
ਹੂੰ।
ਬਹੁਤ ਵਧੀਆ ਮੁੰਡਾ ਇਹਦਾ ਮੁੰਡਾ।
ਠੀਕ ਆ।
ਹਾਂਜੀ, ਜ਼ਿੰਮੇਵਾਰੀ ਪੂਰੀ ਸਮਝਦਾ ਜੀ, ਐਂ ਕਹਿ ਦਈਏ।
ਤੈਂ ਵੀਰੇ ਮੂੰਗੀ ਫਿਰ ਸਾਰੀ ਚ ਹੀ ਬੀਜਤੀ?
ਨਹੀਂ ਯਾਰ, ਦੋ ਕਿੱਲੇ ਲਾਏ ਨੇ।
ਦੋ ਕਿੱਲੀ ਹੈ।
ਬਾਕੀ ਜੰਤਰ ਲਾਇਆ ਹੋਇਆ ਸੱਤ ਅੱਠ ਕਿੱਲੇ।
ਠੀਕ ਠੀਕ ਆ, ਚਲੋ ਵਧੀਆ। ਚਲੋ ਆਏ ਆ ਵਧੀਆ, ਝੋਨੇ ਝੂਨੇ ਦਾ ਅੱਧ ਪਚੱਧ ਦਾ ਖਰਚਾ ਕੱਢੂਗਾ ਹੀ ਕਿ ਨਹੀਂ ਵਾਹਣ।
ਹਾਂ ਹਾਂ ਹਾਂ। ਪਿਛਲੇ ਸਾਲ ਆਪਣੇ ਕੋਲ ਹੀ ਠੇਕੇ ਦੇ ਵੀਰੇ ਇਹ ਅੱਠ ਕੁਇੰਟਲ ਵਾਂਗੂ ਝੋਨਾ ਚੜਿਆ।
ਠੀਕ ਆ। ਆ ਫਿਰ ਜਦੋਂ ਵੀਰ ਆਪ ਦੀ ਖੇਤੀ ਆਪ ਕਰਦਾ ਹਨਾ, ਤੇ ਪਿਛਲੇ ਗੇਰੀ ਠੇ ਤੈਨੂੰ ਠੇਕੇ ਦਿੱਤੀ ਆ।
ਹਾਂ, ਬਾਕੀ
ਨਹੀਂ, ਜਿਹੜਾ ਠੇ ਠੇਕੇ ਦੇ ਦਿੰਦਾ ਉਹਦਾ ਅਗਲਾ ਰੇਹ ਨਹੀਂ ਪਾਉਣਾ, ਲੈਣਾ ਨਹੀਂ, ਦੇਣਾ ਨਹੀਂ ਹਨਾ।
ਹਾਂ ਹਾਂ ਹਾਂ, ਪਹਿਲਾਂ ਆਪ ਹੀ ਕਰਦਾ ਰਿਹਾ। ਹਾਂ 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 ਹਾਂ।
ਹੂੰ।
ਇਹ ਵੀਰ ਨੇ ਤਾਂ ਮੰਨ ਲੈ।
ਮੈਂ ਤਾਂ ਪਹਿਲਾਂ ਵੀ ਬਹੁਤ ਸਾਲ ਜੰਤਰ ਬੀਜਦਾ ਰਿਹਾ ਜੀ,
ਠੀਕ ਆ।
ਹੂੰ।
ਤੇ ਹੁਣ ਵੀ ਜੰਤਰ ਹੀ ਬੀਜਦਾ।
ਠੀਕ ਆ। ਨਹੀਂ, ਅਸੀਂ ਚੱਲਦੀ ਮਸ਼ੀਨ 'ਚ ਆਏ ਸੀ, ਝੋਨਾ ਬਹੁਤ ਵਧੀਆ ਖੜਾ ਸੀਗਾ।
ਇਕੱਠੇ ਹੀ ਪੜ੍ਹੇ ਸੀ ਚੱਕ ਇਹ ਵੀਰ ਵੀ।
ਠੀਕ ਆ। ਅੱਛਾ, ਤੇਰੇ ਕਲਾਸ ਫੈਲੋ ਹੀ ਆ।
ਹਾਂ, ਕਲਾਸ ਫੈਲੋ ਹੀ ਆ।
ਅੱਛਾ, ਵੀਰ ਖੁਰਦ ਤੋਂ ਆ?
ਨਾ,
ਹਾਂ,
ਨਾ, ਚੀਮਿਆਂ ਤੋਂ।
ਚੀਮਿਆਂ ਤੋਂ।
ਅੱਛਾ, ਚੀਮਿਆਂ ਤੋਂ। ਠੀਕ ਆ, ਚਲੋ ਵਧੀਆ। ਜਾਂ ਇੰਨਾ ਚਿਰ ਨਿਭ ਗਈ ਐਤਕੀ, ਫਿਰ ਵਾਹਣ ਹੋਰ ਬਦਲਾ ਲਿਆ।
ਹਾਂ, ਪਿੰਡ ਤੇਰਿਆ।
ਠੀਕ ਆ।
ਇੱਕ ਆਹ ਜਿਹੜੀ ਬਾਰਾਂ ਵਜੇ ਥਾਂ ਗੁਰਦੁਆਰੇ ਦੇ ਨਾਲ, ਇਹ ਤਾਂ ਹੈਗਾ ਇੱਕ ਹੀ ਆਪਣੇ ਕੋਲ ਫੇਰ।
ਅੱਛਾ, ਇੱਥੇ।
ਹਾਂ, ਦੋ ਢੇਰੀਆਂ ਪਿੰਡ ਨੇ।
ਠੀਕ ਆ। ਫਿਰ ਇਹ ਰੂ- ਮਸ਼ੀਨ ਨਾਲ ਬੀਜੀ ਮੂੰਗੀ ਕਿਵੇਂ?
ਨਹੀਂ, ਛਿੱਟਾ ਦੇ ਕੇ ਤੇ ਰੂਟਾਵੇਟਰ ਫੇਰ ਦਿੰਦੇ।
ਅੱਛਾ, ਰੂਟਾਵੇਟਰ ਫੇਰਤਾ।
ਹਾਂਜੀ, ਬਾਅਦ 'ਚ ਪਾਣੀ ਲਾਤਾ।
ਠੀਕ ਆ। ਉਹ ਕਿਵੇਂ ਘੱਟ ਜੀ ਲੱਗੀ ਹੈਗੀ ਦੇਖਣ ਨੂੰ?
ਉਧਰ ਉਹ ਕਿਸੇ ਨੇ ਅੱਗ ਲਾਤੀ ਜੀ, ਅੱਗ ਲੱਗਣ ਕਰਕੇ ਉਹਦੇ ਛੇਕ ਆਇਆ ਹੋਇਆ।
ਛੇਕ ਆ ਗਿਆ।
ਹਾਂ।
ਠੀਕ ਆ। ਵਿੱਚ ਤਾਂ ਲੋਕ ਐਂ ਕਰ ਜਿਵੇਂ ਹੁਣ ਆਹ ਵਧੀਆ ਹੋ ਗਈ, ਉਹ ਘਟੀਆ ਜੀ ਹੋ ਗਈ, ਅਗਲਾ ਸਾਡੀ ਦਿੰਦਾ ਵੀ ਬਾਅਦ ਹੋ ਯਾਰ ਇਹਨੂੰ।
ਹਾਂ ਜੀ।
ਹੂੰ।
ਹਾਂ ਜੀ।
ਹੁਣ ਆਹ ਤੇਰੀ ਇੱਧਰ ਵੀ ਪੂਰੀ ਵਧੀਆ ਖੜੀ ਆ ਮੂੰਗੀ ਤਾਂ।
ਮੈਂ ਜੀ ਹੁਣ ਜਿੱਦਾਂ ਖੇਤੀ, ਮੈਂ ਅੱਗ ਬਹੁਤ ਸਾਲਾਂ ਤੋਂ ਅੱਗ ਨਹੀਂ ਲਾਈ ਖੇਤ ਕਦੀ ਵੀ, ਨਾ ਝੋਨੇ ਵਾਲੇ ਨੂੰ ਨਹੀਂ ਲਾਈ ਜੀ।
ਠੀਕ ਆ। ਨਹੀਂ, ਠੀਕ ਆ।
ਹਾਂਜੀ।
ਇਹ ਤਾਂ ਚਾਹੀਦਾ ਵੀ ਨਹੀਂ ਅੱਗ ਤਾਂ ਹਨਾ।
ਇਹਦੇ ਨਾਲ ਅੱਗ ਲਾਉਣ ਕਰਕੇ ਤਾਂ ਆਪਾਂ ਨੇ ਵੀਰੇ ਗੱਠਾਂ ਬਣਾਈਆਂ ਤੇ ਵੀਰ ਕਹਿੰਦਾ ਜੇ ਗੱਠਾਂ ਬਣਾ ਰਹੇ ਬੜਾ ਵਧੀਆ, ਮੈਂ ਕਿਹਾ ਚੱਲ ਗੱਠਾਂ ਬਣਾ
ਠੀਕ ਆ।
ਹਾਂ ਜੀ।
ਦਿੰਦੇ
ਆਹੋ, ਉਦੋਂ ਤੂੰ ਹਫ਼ਤੇ ਵਾਂਗੂ ਲੇਟ ਹੋ ਗਿਆ।
ਹਾਂ। ਹਾਂ, ਤਾਂ ਹੀ ਲੇਟ ਹੋ ਗਏ ਸੀ।
ਹੂੰ।
ਹੂੰ। ਫਿਰ ਮੂੰਗੀ ਤਾਂ ਵੀਰ ਦੀ ਵੱਢੋਗੇ ਤੁਸੀਂ?
ਹਾਂ, ਵੱਢਾਂਗੇ ਵੱਢਾਂਗੇ ਵੀਰੇ, ਹੋਰ ਲੈ ਜੇ ਕਲਾਸ ਫੈਲੋ ਨਹੀਂ ਵੱਢਾਂਗੇ, ਹੋਰ ਕਿਹਦੀ ਵੱਢਾਂਗੇ?
ਠੀਕ ਆ। ਠੀਕ ਆ। ਤੇ ਜੇ ਤਾਂ ਕਿ ਇੱਥੋਂ ਕਿੰਨੇ ਦਾਇਰੇ ਚ ਜਾ ਸਕਦੇ ਹੋ, ਕਿੰਨੇ ਕਿਲੋਮੀਟਰ ਏਰੀਏ ਚ ਆਲੇ?
ਪੰਦਰਾਂ ਵੀਹ ਕਿਲੋਮੀਟਰ ਚ ਵਗ ਜਾਂਦੇ ਆ, ਅੱਗੇ ਸੁਧਾਰ ਵੀ ਜਾਂਦੇ ਰਹੇ ਹਾਂ।
ਐਡੀ ਦੂਰ?
ਹਾਂ, ਜਾ ਵੜਦੇ ਆ ਉੱਥੇ। ਪਿਛਲੀ ਵਾਰੀ ਵੜਦੇ ਸੀ ਪੱਚੀ ਤੀਹ ਕਿੱਲੇ।
ਅੱਛਾ।
ਦੋ ਭਰਾ ਦੋਸਤ ਨੇ ਮੰਨਾ ਆਪਸ ਵਿੱਚ ਹੀ ਉਹ ਟਰੈਕਟਰਾਂ ਨੂੰ ਟਰਬੋ ਟਰਬੋ ਲਾਉਂਦੇ ਆ ਉਹ।
ਠੀਕ ਆ। ਠੀਕ ਆ।
ਉਹ ਇੱਥੇ ਖੁਰਦਾ ਮੁੰਡਾ ਆਪਣਾ ਮਿੱਤਰ ਆ ਚੱਲ, ਇੱਕ ਹੀ ਫੇਰ ਉਹਦਾ ਡੈਡੀ ਕਹਿੰਦਾ ਵੀ ਵੱਢ ਕੇ ਜਾਇਓ।
ਹਾਂ। ਠੀਕ ਆ।
ਸੁਧਾਰ ਕਿਹੜਾ ਦੂਰ ਆ ਹੈਗਾ,
ਠੀਕ ਆ। ਜੈਸੇ ਇੱਥੋਂ ਜਣੀ।
ਵੀਹ ਕਿਲੋਮੀਟਰ ਰੀਚ ਜਾ ਪੜਦੇ ਆ ਯਾਰ ਆਪਾਂ, ਪੰਜ ਸੱਤ ਕਿੱਲੇ ਇਕੱਠੇ ਹੋਣ ਜਾ ਵੜਦੇ ਆ।
ਠੀਕ ਆ।
ਕਿੱਲੇ ਦੇ ਤਾਂ ਚੱਲ ਅਠਾਨਵੇਂ ਇੱਕ ਤਰਤਾਲੀ ਉਣਹੱਤਰ ਪੰਜ ਪੰਦਰਾਂ।
ਕਿੰਨਾ ਨੰਬਰ ਆ ਤੇਰਾ? ਹਾਂ। ਠੀਕ ਆ।
ਮੰਨੋ ਸਨੌੜ ਦੇ ਆਲੇ ਦੁਆਲੇ ਦਸ ਪੰਦਰਾਂ ਕਿਲੋਮੀਟਰ ਚ ਆਪਾਂ ਵੱਢਿਆ।
ਨਹੀਂ ਯਾਰ, ਸਨੌੜ ਦੇ ਆਲੇ ਦੁਆਲੇ ਤਾਂ ਸਣੀ ਬੈਠਾ, ਇਹ ਵੱਢੂਗਾ।
ਇਹ ਯੂਪੀ ਜਾਣਾ ਭਰਾ ਇਹਨੇ।
ਅੱਛਾ।
ਇਹ ਮਹਾ ਤੂੰ ਯੂਪੀ ਜਾ ਕੇ ਵੱਢ ਲਈ ਹੁਣ।
ਤਾਂ ਐ ਇਹਨੇ ਉਰੇ ਵੱਢਣੀ ਨਹੀਂ।
ਮੂਰਤ ਕਰਾ ਦਾਂਗੇ ਇਹਦਾ ਭਰਾ ਦੀ, ਇੱਥੇ ਚੈੱਕ ਕਰਾ ਦਾਂਗੇ।
ਠੀਕ ਆ। ਅੱਛਾ, ਤੂੰ ਤਾਂ ਜਿਹੜੇ ਇਹਦੇ ਵਾਲੀ ਮੂੰਗੀ ਆ ਉਹ ਤੇ ਵੀ ਦੱਬਣ ਨੂੰ ਫਿਰਦਾ ਵੀ ਉਹ ਵੀ ਦੱਬੀ ਜਾਵੇ।
ਨਹੀਂ ਨਹੀਂ ਹੈਂ? ਭਰਾ ਯਾਰ।
ਹਾਂ।
ਜੇ ਇਹ ਇੱਥੇ ਫਿਰਦੇ ਤਾਂ ਵਢਾਵਾਂਗੇ, ਇਹ ਤਾਂ ਨਹੀਂ ਗੱਲ।
ਠੀਕ ਆ।
ਇਹ ਜੇ ਯੂਪੀ ਚੱਲ ਗਿਆ, ਇਹਨੂੰ ਕਹਿਤਾ ਵੀ ਬਾਕੀ ਬਾਅਦ ਚ ਮੈਨੂੰ ਦੱਸ ਦੀ ਜਿਹੜੇ ਤੇਰੇ ਗਾਹਕਾਂ ਦੇ।
ਬਾਕੀ ਐ ਚੌਵੀ ਪੱਚੀ ਤਰੀਕ ਨੂੰ ਮੈਂ ਜਾਣੀ ਆ ਜੀ ਫਿਰ।
ਅੱਛਾ, ਚੌਵੀ ਪੱਚੀ ਨੂੰ ਜਾਣੀ ਆ, ਫਿਰ ਤੇ ਤੋਂ ਵੱਡੀ ਲੇਟ ਜਾਊਗਾ।
ਆਪਣੇ ਲੇਟ ਆਪਣੇ ਲੇਟ ਜਾਊ। ਹਾਂ, ਆ ਜਾ।
ਆਹੋ, ਉਦੋਂ ਜੇ ਮੰਨ ਲਓ ਤੂੜੀ ਵਾਲੀ ਜਿਹਦੀ ਆਪਦੀ ਘਰ ਦੀ ਆ, ਉਹ ਵੀ ਲੇਟ ਹੋ ਜਾਂਦਾ।
ਹਾਂਜੀ ਹਾਂਜੀ।
ਜਿਹਦੇ ਮੰਨ ਲਾ ਵੀ ਕਿਰਾਏ ਤੇ ਕਰਾਉਣੀ ਆ, ਚਲੋ ਉਹ ਵੀ ਇੱਕ ਦੋ ਦਿਨ ਲੇਟ ਹੋ ਗਿਆ, ਜੇ ਦੋ ਚਾਰ ਦਿਨ ਲੇਟ ਹੋ ਗਈ, ਹਫਤਾ ਪਿੱਛੇ ਪੈ ਗਈ।
ਬਸ।
ਹੁਣ ਪਿਛਲੀ ਵਾਰੀ ਭੂਤ ਨੇ ਵੱਢੀ, ਆਪਾਂ ਕਠਾਲੇ ਵੱਢੀ ਆ।
ਠੀਕ ਆ।
ਉਹ ਗੋਰਾ ਮੁੰਡਾ ਮਿੱਤਰ ਸਪੇਅਰ ਪਾਰਟ ਵਾਲਾ ਆਪਣਾ ਚੰਗਾ ਅੱਗੇ ਫਿਰ ਉਹਦੇ ਚਾਚੇ ਦੀ ਲਾਈ ਅੱਠ ਕੁ ਕਿੱਲੇ।
ਹਾਂ ਹਾਂ। ਠੀਕ ਆ।
ਉਹ ਫਿਰ ਵੱਢਿਆਵਾਂਗੇ ਇੱਕ।
ਉਹਦੇ ਕੋਲ ਤਾਂ ਆਪਦੇ ਕੋਲੇ ਮਸ਼ੀਨਾਂ ਨੇ।
ਗਠਾਲੇ ਮੈਂ ਵੱਢ ਦਿੰਦਾ
ਉਹਦੀ ਮੱਕੀ ਤੇ ਜਾਂਦੀ ਆ।
ਅੱਛਾ, ਉਹ ਮੱਕੀ ਤੇ ਲੈ ਕੇ ਜਾਂਦਾ।
ਪਿਛਲੀ ਵਾਰੀ ਕਠਾਲੇ ਅਸੀਂ ਦੋ ਤਿੰਨ ਘਰਾਂ ਦੇ ਵੱਢੇ, ਕੋਈ ਸਨੀ ਨੇ ਵੱਢੀ ਆ।
ਠੀਕ ਆ। ਇੱਥੇ ਜਾਨੀ
ਬਾਕੀ ਤੋਂ ਵਢਾਤੀ ਸੀ ਮੈਂ ਗਠਾਲੇ ਪਿਛਲੇ, ਮੈਂ ਮੈਂ ਚਲਾਈ ਨਹੀਂ ਮਸ਼ੀਨ ਪਿਛਲੀ ਵਾਰ।
ਠੀਕ ਆ।
ਇਹਨੇ ਵੱਢਤੀ ਸੀਗੀ।
ਅੱਛਾ, ਤੈਂ ਪਹਿਲੀ ਗੇਰੀ ਐਕਟੀ
ਨਹੀਂ, ਚਲਾਈ ਪਹਿਲਾਂ ਵੀ ਮੈਂ ਜੀ, ਪਿਛਲੇ ਸੀਜ਼ਨ ਮੈਂ ਚਲਾਈ ਨਹੀਂ।
ਅੱਛਾ, ਪਿਛਲੇ ਸੀ ਨੂੰ ਹੀ ਨਹੀਂ ਚਲਾਈ ਹੈਗੀ।
ਹਾਂ, ਚਲਾਈ ਨਹੀਂ।
ਇਹਦੇ ਵਾਲੇ ਗਾਹਕ ਹੀ ਵੱਢੇ ਨੇ ਪਿਛਲੀ ਵਾਰੀ ਜਿਹੜੇ ਵੱਢੇ ਨੇ ਮੈਂ।
ਠੀਕ ਆ।
ਹਾਂ ਜੀ।
ਉਹ ਤਾਂਹੀਓ ਕਹਿਣਾ ਵੀ ਇਹ ਯੂਪੀ ਵਗ ਜੇ ਵੀ ਐਕਟੀ ਫੇਰ ਮੈਂ ਉਹਦੇ ਵਾਲੀ ਵੱਢ ਲਾਂ ਕਿ ਨਹੀਂ?
ਹਾਂ ਹਾਂ।
ਚੱਲ ਨਹੀਂ, ਝੋਨੇ ਦਾ ਚਲਾਉਣੀ ਆ, ਝੋਨੇ ਵਾਲਾ ਥ੍ਰੈਸ਼ਰ ਪਾਤਾ ਹੈ ਕਿ ਨਹੀਂ?
ਆ ਚਲੋ ਰਿਪੇਅਰ ਹੋ ਗਈ ਮੰਨ ਕੇ ਚੱਲ ਆ, ਨਵੀਆਂ ਮਸ਼ੀਨਾਂ ਨੇਗੀਆਂ ਤੇ ਥ੍ਰੈਸ਼ਰ ਬਦਲ ਗਈ।
ਬਿਲਕੁਲ, ਬਿਲਕੁਲ।
ਜਿੰਦਰਾ, ਜਿਵੇਂ ਅੱਗੇ ਲੋਕ ਸੇਵਾ ਕਰਦੇ ਹੁੰਦੇ ਸੀਗੇ ਵਢਾਉਣ ਵਾਲੇ, ਹੁਣ ਜਿਵੇਂ ਅੱਗੇ ਮੁਰਗੇ ਚੱਕੀ ਫਿਰਦੇ ਹੁੰਦੇ, ਮਗਰ ਦਾਰੂਆਂ ਚੱਕੀ ਫਿਰਦੇ, ਹੁਣ ਫਿਰਦੇ ਨੇਗੇ ਉਵੇਂ?
ਨਹੀਂ, ਉਹ ਗੱਲ ਤਾਂ ਕਾਹਨੂੰ ਵੀਰੇ।
ਹਾਂ।
ਚਲੋ ਰੋਟੀ ਜਿਹੜਾ ਲਿਆਉਂਦਾ ਐ ਤਾਂ ਰੋਟੀ ਟੌਪ ਦੀ ਖਵਾਉਂਦਾ, ਐ ਤਾਂ ਨਹੀਂ ਗੱਲ ਹੈਗੀ।
ਠੀਕ ਆ।
ਯਾਨੀ ਅੱਗੇ ਤਾਂ ਫਿਰ ਐਡਵਾਂਸ ਬੜਾ ਕੰਮ ਹੁੰਦਾ ਸੀ ਨਾ।
ਅੱਗੇ ਤਾਂ ਪੰਦਰਾਂ ਦਿਨ ਅਗਲੇ ਨੂੰ ਕਹਿੰਦੇ ਪੰਦਰਾਂ ਦਿਨ ਖੜ ਜਾਂਦੇ ਹੁੰਦੇ ਸੀਗੇ।
ਹਾਂ, ਪੰਦਰਾਂ ਦਿਨ ਖੜਦੇ। ਹੁਣ ਤਾਂ ਇੱਕ ਦੋ ਦਿਨ ਵੀਰੇ ਮਸਾ ਖੜਦਾ ਅਗਲਾ।
ਠੀਕ ਆ।
ਚਲੋ ਵੀ ਜਿਹੜਾ ਪੱਕਾ ਗਾ ਕਿ ਫਿਰ ਰੁਕ ਜਾਂਦਾ ਵੀ ਚਲ ਕੋਈ ਗੱਲ ਨਹੀਂ, ਚੱਲ ਹੁਣ ਇੱਕ ਲੱਖ ਤੋਂ ਤਾਂ ਪੈਂਦੀ ਨਹੀਂ।
ਠੀਕ ਆ।
ਐ ਤਾਂ ਰੋਟੀ ਟੱਕਰਾ ਹੁਣ ਬੀਜੀ ਤੇ ਆਉਂਦਾ ਪੂਰਾ ਟੱਕਦਾ ਹੁੰਦਾ, ਇਹ ਨਹੀਂ ਤਾਂ ਗੱਲ।
ਵਿੱਚ ਤਾਂ ਹੁੰਦੇ ਨੇਗੇ।
ਵਿੱਚ ਚਲੋ ਐ ਤਾਂ ਹੁਣ ਮਾੜਾ ਕਾਹਨੂੰ ਕਹਿਣਾ ਵੀਰੇ ਕਿਸੇ ਨੂੰ ਯਾਰ।
ਹਾਂ।
ਹੈ ਕਿ ਨਹੀਂ?
ਨਹੀਂ, ਠੀਕ ਆ। ਨਹੀਂ ਚਲੋ ਯਾਰ, ਮੰਨ ਕੇ ਚੱਲੋ ਵੀ ਆਪਾਂ ਮਿਹਨਤ ਕਰਦੇ ਆਂਗੇ, ਜੇ ਪੈਸੇ ਲੈਣੇ ਨੇ ਤਾਂ ਆਪਾਂ ਮਿਹਨਤ ਕਰਨੀ ਜਾਂਦੇ ਆ।
ਹਾਂ, ਸਹੀ ਗੱਲ ਹੈ ਜੀ।
ਸਹੀ ਗੱਲ।
ਕਿ ਪੱਚੀ ਛੱਬੀ ਲੱਖ ਦਾ ਸੰਦ ਲੈਨੇ ਆ, ਫਿਰ ਚਾਰ ਬੰਦੇ ਛੱਡ ਦਿਆਂਗੇ।
ਸਹੀ ਗੱਲ ਆ, ਸਹੀ ਗੱਲ।
ਠੀਕ ਆ। ਉਹ ਵੀ ਮੰਨ ਲਾ ਵੀ ਜੇ ਮੰਨ ਲਾ ਤੂੰ ਕਾਰ ਲਿਆਵੇਂ ਯਾਰ ਚਾਰ ਲੱਖ ਦੀ, ਤੇ ਉਹ ਨਹੀਂ ਤੂੰ ਡਰਾਈਵਰ ਨੂੰ ਫੜਾਉਂਦਾ ਹੈਗਾ, ਉਹ ਵੀ ਤੂੰ ਆਪ ਚਲਾਉਣਾ।
ਹਾਂਜੀ ਹਾਂਜੀ।
ਇਹ ਲਾ ਕੇ ਪੱਚੀ ਪੱਚੀ ਛੱਬੀ ਛੱਬੀ ਲੱਖ ਰੁਪਈਆ ਆਪਾਂ ਡਰਾਈਵਰਾਂ ਨੂੰ ਫੜਾ ਦਿੰਦੇ ਆਂਗੇ। ਠੀਕ ਆ ਕਿ ਨਹੀਂ?
ਆਪਾਂ ਪਹਿਲਾਂ ਡਰਾਈਵਰੀ ਕਰੀਏ ਵੀਰੇ, ਐਂ ਤਾਂ ਫਿਰ ਚਲੋ ਭਰਾਵਾਂ ਨੂੰ ਕਹਿ ਦਿੰਦਾ ਭਰਾਵੋ ਕਿੱਲਾ ਘੱਟ ਵੱਢ ਦਿਓ, ਪਰ
ਘੱਟ ਵੱਢ ਲਿਓ, ਨੁਕਸਾਨ ਨਾ ਹੋਵੇ, ਹਨਾ।
ਕਿਸੇ ਦਾ ਉਲਾਂਭਾ ਨਾ ਆਵੇ।
ਉਲਾਂਭਾ। ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਜੇ ਕਿ ਇੱਕ ਵਾਰ ਕਿਸੇ ਨੇ ਮਾੜਾ ਜਿਹਾ ਵੀ ਕਹਿਤਾ ਤੇ ਲਾਂਭੇ ਦੀ ਗੱਲ ਉਹ ਐਂ ਲਾ ਲਾ ਵੀ ਮੈਂ ਇਹ ਹੋਈ ਜਾਂਦਾ ਵੀ ਯਾਰ ਇਹਨੇ ਲਾਂਭਾ ਦਿੱਤਾ ਆਪਾਂ,
ਹਾਂ। ਉਹ ਤਾਂ ਫਿਰ ਚਰਚਾ ਦਾ ਵੈਸਾ ਵੀ ਹੋ ਜਾਂਦਾ, ਫਿਰ ਦੂਜਾ ਜਿਹਦੇ ਨਹੀਂ ਵੀ ਨੁਕਸਾਨ ਹੁੰਦਾ ਉਹ ਵੀ ਕਹਿਣ ਲੱਗ ਜਾਂਦਾ।
ਲੰਬਾ। ਹੂੰ।
ਉਹ ਵੀ ਕਹਿਣ ਲੱਗ ਜਾਂਦਾ ਗਾ।
ਹੂੰ, ਕਹਿਣ ਲੱਗਦਾ ਜੀ।
ਬਾਕੀ ਦੂਜੀ ਅੱਗੇ ਚਲੋ ਇਹ ਹੁੰਦਾ ਸੀ ਵੀ ਯਾਰ ਆਪਣੇ ਕੋਲੇ ਮਸ਼ੀਨ ਆ, ਇਹਦੇ ਵੀਰ ਕੋਲੇ ਮਸ਼ੀਨ ਆ, ਚੱਲ ਯਾਰ ਜੇ ਇਹਦੇ ਵਾਲੀ ਵੀ ਚੱਲ ਪਊ ਆਪਾਂ ਨੂੰ ਕੀ ਢਿੱਡ ਦੁਖਦਾ।
ਹਾਂ, ਸਹੀ ਗੱਲ ਹੈ, ਸਹੀ ਗੱਲ।
ਹੁਣ ਤਾਂ ਅਗਲਾ ਕਹਿੰਦਾ ਯਾਰ ਇਹਦੀਆਂ ਨਾ ਚੱਲਣ, ਖੇਦੀਆਂ ਖੜਨ, ਮੇਰੀਆਂ ਚੱਲਣ।
ਹਾਂ, ਸਹੀ ਗੱਲ ਆ।
ਹੂੰ।
ਇਹ ਚੀਜ਼ ਦੀ ਕੰਪੀਟੀਸ਼ਨ ਜ਼ਿਆਦਾ ਹੋ ਗਿਆ।
ਕੰਪੀਟੀਸ਼ਨ ਬੜਾ ਹੋ ਗਿਆ ਵੀਰੇ।
ਤੂੰ ਲੋਕਾਂ ਦੇ ਘਰੇ ਜਾ ਜਾ ਕਹਿੰਦੇ ਨੇਗੇ,
ਨਹੀਂ, ਸਹੀ ਗੱਲ ਜੀ।
ਸਹੀ ਗੱਲ ਆ,
ਠੀਕ ਹੈ। ਮੈਂ ਵੀਹ ਸਾਲ ਮਸ਼ੀਨ ਰੱਖਿਆ, ਮੈਨੂੰ ਇੱਕ ਘਰ ਕਹਿੰਦੇ ਜਾ ਕੇ ਵੀ ਹਾਂ ਭਾਈ ਤਾਂ ਇਹਨੇ ਸਾਡੇ ਘਰੇ ਆ ਕੇ ਫਸਲ ਵੱਢਣ ਨੂੰ ਕਿਹਾ।
ਸਹੀ ਗੱਲ।
ਆਪਾਂ ਕਿਸੇ ਨੂੰ ਨਹੀਂ ਕਿਹਾ, ਜਿਹੜਾ ਆਪਣੇ ਕੋਲੇ ਆ ਗਿਆ ਜੀ ਆਇਆਂ ਨੂੰ,
ਜ਼ਿਮੀਂਦਾਰ ਤਾਂ ਰੇਟ ਨੂੰ ਕਹਿੰਦਾ ਨਹੀਂ ਘੱਟ ਕਰੋ ਵੀਰੇ ਯਾਰ।
ਆਪਾਂ ਹੀ ਕਰਦੇ ਆ।
ਮਸ਼ੀਨਾਂ ਵਾਲੇ ਕਹਿੰਦੇ ਨੇ ਵੀ ਮੈਂ ਆਹ ਰੇਟ ਵੱਢ ਦੂੰ, ਆਹ ਰੇਟ ਵੱਢ ਦੂੰ, ਜ਼ਿਮੀਂਦਾਰ ਤਾਂ ਕਹਿੰਦਾ ਨਹੀਂ।
ਹਾਂ,
ਪਰ ਮਸ਼ੀਨਾਂ ਵਾਲੇ ਭਰਾਵਾਂ ਨੂੰ ਬੇਨਤੀ ਆ ਵੀ ਰੇਟ ਨਾ ਘੱਟ ਕਰਨਾ ਚਾਹੀਦਾ। ਚਲੋ ਜੋ ਮੁਕੱਦਰ ਰੱਖਣਾ ਤਾਂ ਸਾਰਿਆਂ ਨੇ ਆਪਾਂ ਉਹਦਾ ਮੁਕੱਦਰ ਆ,
ਖਾਣਾ ਉਹੀ ਆ
ਕੰਮ ਤਾਂ ਨਹੀਂ ਹੋਣਾ ਗਾ।
ਠੀਕ ਨੇ।
ਹੂੰ।
ਯਾਰ। ਮੰਨ ਲਾ ਵੀ ਪਿਛਲੀ ਕਣਕ ਵੇਲੇ ਆਪਾਂ ਵਾਢੀ ਵਢਾਈ ਆ, ਸਾਢੇ ਤਿੰਨ ਸੌ ਰੁਪਈਆ ਦਿੱਤਾ।
ਹਾਂਜੀ ਹਾਂਜੀ
ਆਪਾਂ ਕਿਹੜਾ ਰੇਟ ਤੋੜ ਕੇ ਗੱਲ ਕਰੀਏ, ਉਹ ਕਹਿੰਦੇ ਵੀ ਚੱਲੀ ਇਹ ਆ ਸਾਢੇ ਤਿੰਨ ਸੌ ਚੱਲਿਆ, ਆਪਾਂ ਕਿਹਾ ਲੈ ਜਾਓ ਭਾਈ।
ਹਾਂਜੀ, ਸਾਢੇ ਤਿੰਨ ਸੌ। ਹਾਂਜੀ ਹਾਂਜੀ, ਸਾਢੇ ਸਤਾਰਾਂ ਸੌ ਹੋ ਗਿਆ, ਸਾਢੇ ਤਿੰਨ ਸੌ।
ਉਦੋਂ ਬਾਅਦ ਤੇ ਝੋਨਾ ਵਢਾਇਆ, ਝੋਨੇ ਤੇ ਉਹ ਕਹਿੰਦੇ ਵੀ ਤਿੰਨ ਸੌ ਦਾ ਹੀ ਚੱਲਿਆ।
ਹਾਂਜੀ,
ਹਾਂ ਜੀ।
ਕਿੱਥੇ ਦਾ ਰੇਟ ਵਧਣਾ ਚਾਹੀਦਾ, ਕਿੱਥੇ ਤੀਹ ਰੁਪਈਏ ਘੱਟ ਗਿਆ ਚ ਪੰਜਾਹ ਰੁਪਈਏ।
ਵਧਣਾ ਚਾਹੀਦਾ, ਸਹੀ ਗੱਲ ਹੈ। ਘੱਟ ਗਿਆ। ਹਾਂਜੀ ਹਾਂਜੀ,
ਐਤਕੀ ਕਹਿੰਦੇ ਵੀ ਸਾਢੇ ਤਿੰਨ ਸੌ ਤੀਹ ਦਾ ਰੇਟ ਆ।
ਹਾਂਜੀ।
ਵੀ ਗੱਲ ਇਹ ਆ ਵੀ ਜੇ ਹੁਣ ਸਾਢੇ ਤਿੰਨ ਸੌ ਵੀ ਕੋਈ ਜ਼ਿਆਦਾ ਰੇਟ ਨਹੀਂ ਹੈਗਾ
ਨਹੀਂ ਜ਼ਿਆਦਾ ਹੈਗਾ, ਨਹੀਂ
ਨਹੀਂ ਨਹੀਂ ਨਹੀਂ।
ਕੰਬਾਈਨਾਂ ਦਾ ਖਰਚੇ ਦੇ ਮੁਤਾਬਕ, ਕਿਉਂਕਿ ਮੰਨ ਲਓ ਹੁਣ ਡੀਜ਼ਲ ਹੈ, ਅੱਗੇ ਡੀਜ਼ਲ ਲੱਗਦਾ ਹੁੰਦਾ ਸੀਗਾ, ਅੱਗੇ ਸੰਦ ਦੇ ਚਾਰ ਹਿੱਸੇ ਪੈਂਦੇ ਹੁੰਦੇ, ਪੱਚੀ ਪੈਸੇ ਮਾਲਕਾਂ ਦੇ, ਪੱਚੀ ਸੰਦ ਦੇ, ਪੱਚੀ ਖਰਚੇ ਦੇ, ਪੱਚੀ ਸਟਾਫ ਦੇ,
ਜ਼ਿਆਦਾ, ਸਹੀ ਗੱਲ।
ਪੱਚੀ ਸਟਾਫ ਦੇ।
ਹਾਂਜੀ ਹਾਂਜੀ
ਚਾਰ ਹਿੱਸੇ ਪੈਂਦੇ ਹੁੰਦੇ ਸੀ।
ਹਾਂ।
ਚਾਰ ਚੋਂ ਮਾਲਕ ਨੂੰ ਆਪਦੇ ਵਾਲਾ ਬਚ ਗਿਆ, ਖਰਚੇ ਵਾਲੇ ਚੋਂ ਵੀ ਪੈਸੇ ਬਚ ਗਏ,
ਹਾਂਜੀ,
ਹੂੰ ਹੂੰ।
ਪਝੱਤਰ ਪੈਸੇ ਮਾਲਕ ਨੂੰ ਬਚਦੇ ਸੀ, ਪੱਚੀ ਪੈਸੇ ਖਰਚਾ ਹੁੰਦਾ ਸੀਗਾ।
ਹਾਂਜੀ। ਹੂੰ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਨਹੀਂ ਨਹੀਂ ਐਂ ਹੁੰਦਾ ਸੀ ਨਾ।
ਨਾ, ਹਾਂਜੀ ਹਾਂਜੀ।
ਤੇ ਹੁਣ ਮੰਨ ਲਓ ਜੇ ਲੱਖ ਰੁਪਈਏ ਦਾ ਕੰਮ ਕਰਿਆ ਤਾਂ ਪੰਜਾਹ ਹਜ਼ਾਰ ਦਾ ਤਾਂ ਇਕੱਲਾ ਡੀਜ਼ਲ ਹੀ ਲੱਗ ਗਿਆ।
ਡੀਜ਼ਲ ਲੱਗ ਗਿਆ
ਹੂੰ।
ਬਾ ਫਿਰ ਰਹਿੰਦੀ ਗੱਲ ਡਰਾਈਵਰ, ਡਰਾਈਵਰ ਜਿਹੜਾ ਉਹ ਆਪਾਂ ਸੱਤ ਹਜ਼ਾਰ ਸੱਤ ਰੁਪਈਏ ਕਿੱਲਾ ਦਿੰਦੇ ਹੁੰਦੇ ਸੀਗੇ, ਠੀਕ ਆ।
ਡਰਾਈਵਰ ਵੀਰੇ। ਹਾਂਜੀ,
ਉਹ ਹੁਣ ਮੰਨ ਲਾ ਪੱਚੀ ਤੀਹ ਤੋਂ ਘੱਟ ਰਹਿੰਦਾ ਹੀ ਨੀਗਾ,
ਨਹੀਂ ਰਹਿੰਦੀ।
ਪਹਿਲੇ ਸਮੇਂ ਤਾਂ ਵੀਰੇ ਹੋਰ ਹੁੰਦਾ ਸੀ, ਵੱਟ ਨਾਲ ਵੱਟ ਹੀ ਚੱਲੀ ਜਾਂਦੀ ਸੀ।
ਵੱਟ ਨਾਲ ਵੱਟ ਚੱਲੀ
ਹੁਣ ਜਿਹਦੇ ਚੱਲਦੀ ਆ, ਅਗਲਾ ਪਹਿਲਾਂ ਪਤਾ ਨਿਬੇੜ ਕੇ
ਹੂੰ।
ਆਪਦਾ ਨਿਮੇੜਦਾ।
ਫੇਰ ਹਟਦਾ, ਐ
ਹੂੰ।
ਜੇ ਅਗਲੇ ਅਗਲੇ ਦੇ ਤਿੰਨ ਖੇਤ ਨੇ ਤਾਂ ਤਿੰਨੇ ਖੇਤ ਨਿਮੇੜੂ, ਨਹੀਂ ਅਗਲਾ ਕਹਿੰਦਾ ਸੀ ਅੱਜ ਵੀ ਗੁਰਦੁਆਰਾ ਸਾਹਿਬ ਕਿੰਨੀ ਗਿਆ, ਸਾਰੀ ਅੱਜ ਦਿਹਾੜੀ ਇੱਧਰ ਲਾ ਲਓ,
ਨਹੀਂ ਚਾਹੇ ਵੱਟ ਨਾਲ ਵੱਟ ਹੋਵੇ। ਹਾਂ ਹਾਂ, ਇੱਧਰ ਲਾ ਦਿੰਦੇ, ਸਹੀ ਗੱਲ ਹੈ,
ਹੂੰ।
ਜਿਹਦੀ ਮਰਜ਼ੀ ਆਈ ਵੱਢੀ ਚੱਲਿਓ।
ਬਿਲਕੁਲ।
ਮੈਂ ਤੈਨੂੰ ਦੱਸਦਾ, ਮੈਂ ਅੰਮ੍ਰਿਤਸਰ ਜਾਂਦਾ ਹੁੰਦਾ ਸੀ ਮਸ਼ੀਨ ਲੈ ਕੇ, ਉੱਥੇ ਇੱਕ ਘਰ ਸੀ, ਉਹਨਾਂ ਦੇ ਚਾਰ ਘਰ ਸੀਗੇ।
ਹਾਂਜੀ, ਠੀਕ ਹੈ ਜੀ,
ਉਹਨਾਂ ਨੇ ਕੀ ਕਰਨਾ, ਉਹਨਾਂ ਨੇ ਕਹਿਣਾ ਇੱਕ ਪਾਸਿਓਂ ਲੱਗ ਜਾ, ਪਹਿਲਾਂ ਚਾਰਾਂ ਘਰਾਂ ਦੀ ਉੱਥੇ ਨਿਬੇੜਦੇ, ਫਿਰ ਬਾਗ 'ਚ ਵਗ ਜੀ, ਫਿਰ ਘਰਾਂ ਕੋਲੇ ਆ ਜੀ, ਫਿਰ ਮੰਨ ਲਾ ਝੱਟੇ ਵਾਲੇ ਵਗ ਜੀ, ਵੀ ਸਾਰੇ ਘਰਾਂ ਦੀਆਂ ਐ ਨਿਬੇੜਦੇ।
ਠੀਕ ਆ।
ਹੁਣ ਉਹਨਾਂ ਦਾ ਕੀ ਸੀਗਾ, ਜੇ ਤਾਂ ਇੱਕ ਨੇ ਕਹਿਤਾ ਵੀ ਮੈਂ ਬਾਗ ਵਾਲੀ ਵੱਢਣੀ ਆ, ਦੂਜਾ ਕਹੂ ਜੇ ਉਹਨੂੰ ਕਹਿਤਾ ਵੀ ਉੱਥੇ ਬਾਗ ਵਾਲੀ ਵੱਢ ਕੇ ਉੱਥੇ ਤੇਰੇ ਵੱਢ ਦਾਂਗੇ, ਨਾ ਮੈਂ ਤਾਂ ਪਿੰਡੋਂ ਵੱਢਣੀ ਆ।
ਹਾਂ, ਕਹਿੰਦੇ ਬੜੇ
ਹੂੰ।
ਲੋਕਾਂ ਦਾ ਆਪਸ ਵਿੱਚ ਹੀ ਤਾਲਮੇਲ ਹੀ ਹਿੱਲ ਗਿਆ,
ਸਹੀ ਗੱਲ।
ਸਹੀ ਗੱਲ ਹੈ ਜੀ।
ਠੀਕ ਆ। ਉਹ ਕੀ ਵਾਢੀਆਂ ਹੋਣੀਆਂ ਨੇ। ਅੱਗੇ ਮੰਨ ਲਾ ਅਗਲਾ ਕਹਿੰਦਾ ਸੀ ਸੱਤਰ ਕਿੱਲੇ ਵੱਢਤੇ ਵੀ ਆਪਾਂ ਕਣਕ ਦੇ ਦਿਨ ਰਾਤ 'ਚ, ਹੁਣ ਵੱਢ ਕੇ ਦਿਖਾ।
ਹਾਂਜੀ ਹਾਂਜੀ, ਨਹੀਂ ਵੱਢ ਜਾਂਦਾ
ਨਾ ਨਾ ਜੀ, ਨਹੀਂ ਨਹੀਂ।
ਸਿਸਟਮ ਬਾਹਲਾ ਲੋਕਾਂ ਨੇ ਆਪਦੇ ਆਪ ਮਸ਼ੀਨਾਂ ਵਾਲਿਆਂ ਨੇ ਹਿਲਾ ਲਿਆ, ਕਿਉਂਕਿ ਜੇ ਆਪਾਂ ਨੂੰ ਇੱਕ ਦਿਨ ਖੜਦੀ ਦਿਖਦੀ ਆ ਤਾਂ ਆਪਾਂ ਭੱਜ ਲੈਨੇ ਆ।
ਹੂੰ। ਬਦਲਣਾ ਜੀ, ਸਹੀ ਗੱਲ ਹੈ।
ਆਪਾਂ ਕਹਿੰਦੇ ਯਾਰ ਵੀ ਮੰਨ ਲਾ ਖੜ ਨਾ ਜਾਵੇ, ਵੀ ਤੂੰ ਯਾਰ ਦਲ ਸਿੰਘ ਅੱਜ ਸਾਰੀ ਵਢਾ ਲਾ,
ਹੂੰ।
ਸਹੀ ਗੱਲ।
ਉਹ ਹਜੇ ਤੈਨੂੰ ਚਾਹੇ ਕਹਿ ਦੇ ਵੀ ਹਾਂ ਭਰਾ ਵੀ ਚੱਲ ਅੱਜ ਅੱਧੀ ਵੱਢ ਦੇ, ਕੱਲ੍ਹ ਨੂੰ ਵੱਢ ਦੀ,
ਹਾਂ।
ਹਾਂ ਹਾਂ,
ਪਰ ਆਪਾਂ ਨੂੰ ਐਂ ਦੇਖਦਾ ਵੀ ਯਾਰ ਉਹ ਖੱਤੇ ਵਾਲਾ ਕਹਿੰਦਾ ਟਰਾਲੀਆਂ ਨਹੀਂ ਹੈਗੀਆਂ ਵੀ ਅੱਜ ਇਹਦਾ ਹੀ ਨਿਬੇੜ।
ਇਹਦੀ ਨਿਬੇੜ
ਇਹ ਆਪਾਂ ਵੀ ਕਰ, ਮਸ਼ੀਨਾਂ ਵਾਲੇ ਵੀ ਇਹ ਚੀਜ਼ਾਂ ਕਰਦੇ ਨੇ ਹੈਗੇ।
ਇਹ ਤਾਂ ਹੈ। ਇੱਕ ਗੱਲ ਹੋਰ ਹਰਦੇਵ ਸਿੰਘ, ਮੈਂ ਤੇਰੇ ਨਾਲ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ ਵੀ ਜਿਵੇਂ ਪਹਿਲਾਂ ਜਦੋਂ ਛੋਟੇ ਹੁੰਦੇ ਸੀ ਉਦੋਂ ਉਦੋਂ ਹੜੰਬੇ ਚੱਲਦੇ ਹੁੰਦੇ ਸੀ।
ਹਾਂ ਹਾਂ, ਠੀਕ ਆ,
ਉਦੋਂ ਮੰਨੋ ਜਿਵੇਂ ਹੜੰਬੇ ਵਾਲਾ ਉਹ ਦਸਵਾਂ ਹਿੱਸਾ ਜਾਂ ਬਾਰ੍ਹਵਾਂ ਹਿੱਸਾ ਲੈਂਦਾ ਹੁੰਦਾ ਸੀ, ਉਹਨੇ ਪੀਪਾ ਆਪਦਾ ਅੱਡ ਹੀ ਕੱਢੀ ਜਾਣਾ।
ਹਾਂਜੀ, ਠੀਕ ਆ,
ਜੇ ਮੈਂ ਇੱਕ ਹੋਰ ਗੱਲ ਇਹੀ ਤੈਨੂੰ ਕਹਿਣਾ ਚਾਹੁੰਦਾ ਵੀ ਜਿਵੇਂ ਮੰਨੋ ਇੱਕ ਬੰਦੇ ਦੇ ਆਪਾਂ ਦਸ ਕਿੱਲੇ ਵੱਢਣੇ ਨੇ, ਰੇਟ ਮੰਨੋ ਸਤਾਰਾਂ ਸੌ ਦਾ ਚੱਲਦਾ, ਮੰਨੋ ਆਪਾਂ ਫਸਲ ਦਾ ਦੋ ਹਜ਼ਾਰ ਰੁਪਇਆ ਰੇਟ ਆ ਲਗਭਗ ਝੋਨੇ ਦਾ ਕਣਕ ਦਾ, ਜੋ ਹਿਸਾਬ ਨਾਲ ਬੰਦਾ ਉਦੋਂ ਹੀ ਫਸਲ ਦੇ ਪੈਸੇ ਮੌਕੇ ਦੀ ਟਰਾਲੀ ਚੋਂ ਬੋਰੇ ਭਰ ਲਿਆ ਕਰੇ, ਨਾਲੇ ਤਾਂ ਅਗਰਾਹੀ ਨਗਦ ਆ ਗਈ,
ਹਾਂ, ਠੀਕ, ਹਾਂ, ਵੀ ਬੋਰੀ ਭਰ ਲਿਆ ਕਰੇ। ਹਾਂ,
ਹੂੰ।
ਜ਼ਿਮੀਂਦਾਰ ਨੂੰ ਵੀ ਨਹੀਂ ਔਖਾ ਲੱਗਦਾ ਹੈਂ।
ਸਹੀ ਗੱਲ ਆ।
ਚਲੋ ਰੇਟ ਸਾਵੇਂ ਬਾਅਦ ਚ ਫਿਰ ਲੇਟ ਆਉਂਦੀ ਅਗਰਾਹੀ ਸਾਵੇਂ, ਉਹ ਇਕੱਠੀ ਦੀ ਇਕੱਠੀ, ਨਾਲੇ ਕਮੈਨ ਵਾਲੇ ਦੇ ਜੇ ਫਾਰਮ ਕੱਟੇ ਜਾਣ ਹੈਂ, ਨਾਲੇ ਆੜ੍ਹਤੀ ਨਾਲ ਦੇਣ ਲੈਣ ਕਰ ਸਕਦਾ।
ਇਹ ਤਾਂ ਜੇ ਫਾਰਮ ਹੋ ਜਾਣਾ ਹਨਾ, ਦੇਣ ਲੈਣ ਹੋ ਜਾ ਕਰੇ ਆੜ੍ਹਤੀ ਨਾਲ ਵੀ ਯਾਰ।
ਨਹੀਂ ਸਹੀ ਗੱਲ ਹੈ ਜੀ। ਹੂੰ।
ਇਹ ਗੱਲ ਠੀਕ ਨਹੀਂ ਲੱਗਦੀ ਵੀਰੇ ਯਾਰ।
ਸਹੀ ਗੱਲ ਆ, ਇਹ ਉਦੋਂ ਵੀ ਕਰਦੀ ਸੀ,
ਉਹ ਤਾਂ ਕਰਦੀ ਸੀ।
ਹਾਂ, ਉਦੋਂ ਵੀ ਕਰਦੇ ਸੀ, ਹੁਣ ਤਾਂ ਟਰਾਲੀ 'ਚ ਬੋਰੀਆਂ ਭਰਨੀਆਂ ਨੇ।
ਉਦੋਂ ਮੰਨ ਲਾ, ਹੁਣ ਤਾਂ ਮੰਨ ਲਾ ਵੀ ਪੀਪਾ ਉਹ ਵੀ ਆਪਦਾ ਪੀਪਾ ਉਹਦੀ ਪਾ ਲੈਂਦਾ ਸੀ,
ਹਾਂ, ਉਦੋਂ ਪਾ ਲੈਂਦਾ ਸੀ।
ਹੂੰ।
ਪਾ ਕੇ ਆਪਦੀ ਸਾਈਡ ਤੇ ਰੱਖ ਲੈਂਦਾ, ਹੱਥ ਨੂੰ ਚਾਹੇ ਉਹ ਦਸ ਪੀਪੇ ਕੱਢਦਾ ਸੀ, ਦਸਾਂ ਪੀਪਿਆਂ ਦੀ ਅੱਡ ਰੱਖ ਲੈਂਦਾ।
ਹੂੰ।
ਹਾਂ, ਰੱਖ ਲੈਂਦਾ,
ਠੀਕ ਆ, ਉਹ ਮਾੜੇ ਘਰ ਆਮ ਜ਼ਿਮੀਂਦਾਰ ਜਿੰਨੀ ਉਹ ਕੱਲਾ ਹੜੰਬੇ ਵਾਲੀ ਕਣਕ ਵੇਚ ਦਿੰਦਾ ਸੀ।
ਕਰ ਲੈਂਦਾ ਕਰ ਲੈਂਦਾ ਕਰ ਲੈਂਦਾ ਵੀਰੇ, ਕਰ ਲੈਂਦਾ ਜੀ, ਸਹੀ ਗੱਲ।
ਠੀਕ ਆ, ਕਿਉਂਕਿ ਜਦੋਂ ਢੇਰੀ ਲੱਗ ਜਾਣੀ ਆ ਜਾ ਕੇ
ਮੈਂ ਵੀ ਇਹੀ ਜਾਣਕਾਰੀ ਲੈਣਾ ਚਾਹੁੰਦਾ ਵੀ ਚਲੋ ਕੰਬਾਈਨ ਵਾਲੇ ਵੀਰ ਵੀ ਜੇ ਇਹ ਗੱਲ ਸਾਰੇ ਰਲ ਮਿਲ ਕੇ ਕਰ ਲੈਣ, ਹੈਗਾ ਤਾਂ ਜ਼ਿਮੀਂਦਾਰ ਨੂੰ ਵੀ ਸੌਖਾ।
ਉਹ ਜਿੰਦਰ ਆਇਆ ਗੱਲ,
ਚਲੋ
ਉਹ ਗੱਲ ਪਤਾ ਕੀ ਆ, ਉਹ ਕਰ ਤਾਂ ਲੈਣ। ਹੁਣ ਜਿਵੇਂ ਮੰਨ ਲਾ ਆਪਾਂ ਅੰਮ੍ਰਿਤਸਰ ਗਿਆਂਗੇ ਜਾਂ ਆਪਾਂ ਕਿਤੇ ਹੋਰ, ਆਪਣੇ ਕੋਲੇ ਸਾਧਨ ਨਹੀਂ ਹੈਗਾ, ਜਾਂ ਅੱਗੇ ਤਾਂ ਉਹਨਾਂ ਨੇ ਆਪਦੇ ਹੜੰਬੇ ਤੇ ਰੱਖ ਕੇ ਹੀ ਲੈ ਆਉਣੀ ਸੀਗੀ।
ਹਾਂ,
ਹੂੰ।
ਚਲੋ ਐਂ ਤਾਂ ਉੱਥੇ ਚਲੋ ਜਿੱਥੇ ਜਾਂਦੇ ਆ ਉੱਥੇ ਟਿਕਾਣੇ ਤਾਂ ਹੁੰਦੇ ਨੇ ਵੀਰੇ, ਹੈ ਕਿ ਨਹੀਂ?
ਨਹੀਂ ਇੰਨੀ ਇਹ ਗੱਲ ਨਾ ਕਰਿਆ ਕਰਨ, ਹੋਰ ਕਰਿਆ ਕਰਨ।
ਹਾਂ
ਜਿੰਨੇ ਕਿੱਲੇ ਹੋ ਗਏ ਵੀ ਦਸ ਕਿੱਲੇ ਵੱਢਤੇ ਨਾ, ਦਸ ਕੁਆਂਟਲ ਆੜ੍ਹਤੀ ਨੂੰ ਕਹਿ ਦਿੰਦਾ ਵੀ ਇਹਦੇ ਨਾਲ ਦਾ ਜੇ ਫਾਰਮ ਕੱਟ ਦੇ,
ਹਾਂ, ਅਗਲੇ ਦੇ ਘਰੋਂ ਭਰ ਲਵੇ। ਹਾਂ, ਇਹ ਵੀ ਗੱਲ ਠੀਕ ਆ,
ਹਾਂ।
ਸਿੱਧਾ ਹਿਸਾਬ ਕਿਤਾਬ।
ਇਹ ਵੀ ਗੱਲ ਸਹੀ ਆ।
ਠੀਕ ਆ ਕਿ ਨਹੀਂ?
ਹਾਂ
ਇਹ ਵੀ ਇਹ ਸੌਖੀ ਆ,
ਹੂੰ।
ਹਾਂ, ਅਗਰਾਹੀ ਨਗਦ ਦੀ ਨਗਦ ਆ ਗਈ, ਡੀਜ਼ਲ ਵੀ ਨਗਦ ਵਾਂਗੂ ਮਿਲਣ ਲੱਗ ਜਾਣਾ ਫਿਰ।
ਨਗਦ ਦੀ ਨਗਦ ਆ ਗਈ।
ਹੁਣ ਵੀਰੇ
ਹੁਣ ਤੂੰ ਤੂੰ ਇੱਕ ਗੱਲ ਸੱਚ ਦੱਸ ਦੇ, ਮੈਂ ਬੈਠੇ ਆਪਾਂ ਸਣੀ ਬੈਠਾ ਮਸ਼ੀਨਾਂ ਵਾਲੇ, ਤੁਸੀਂ ਦੋਨੇ ਬੈਠੇ ਹੋਗੇ, ਵੀ ਸੋਡੀ ਹਜੇ ਤੱਕ ਗਰਾਹੀ ਕਿੰਨੀ ਖੜੀ ਆ?
ਅਜੇ ਵੀਰੇ ਮੇਰਾ ਪਿੰਡੋਂ ਰਹਿੰਦਾ ਉਹ ਲੱਖ ਸਵਾ ਲੱਖ ਤੋਂ ਉੱਪਰ ਹੀ ਰਹਿੰਦਾ ਉਹ, ਉਹਦਾ ਨੰਬਰ ਸਰ ਬੰਨੇ ਵੀ ਲੱਖ ਰੁਪਏ ਦੇ ਆਸ-ਪਾਸ, ਮੈਨੂੰ ਉਧਰੋਂ ਅੱਧੀ ਅਗਰਾਹੀ ਆਈ ਆ,
ਠੀਕ ਆ, ਇੱਕ ਗੱਲ ਇਹ ਤਾਂ ਹੈਗੀ ਆ ਵੀ ਜਿਹੜੀ ਜਿੰਨੀ ਕੁ ਤੈਨੂੰ ਬਚਤ ਸੀ ਉਨੀ ਕੁ ਤਾਂ ਲੋਕਾਂ
ਉਹਨੇ
ਖੜੀ
'ਚ ਰਹਿ ਗਈ,
ਖੜੀ ਆ ਖੜੀ ਆ ਨਿਕਦਾ
ਆ ਜੀ, ਖੜੀ ਆ।
ਇਹ ਤਾਂ ਕੋਈ ਸ਼ੱਕ ਨਹੀਂ ਹੈਗੀ।
ਨਾ। ਰਾਜਸਥਾਨ ਵਾਲਿਆਂ ਨੇ ਪਾਤੇ ਥੋੜੇ, ਇੱਕ ਦੋ ਘਰ ਰਹਿ ਗਏ ਹੋਣਗੇ ਉਹਨਾਂ ਤਾਂ ਖਾਤੇ ਜੀ ਬਾਬੂ ਤੇ।
ਉਹ ਤਾਂ ਪਤਾ ਕੀ ਆ, ਰਾਜਸਥਾਨ ਵਾਲਿਆਂ ਦਾ ਚਲੋ ਆਪਾਂ ਮੈਂ ਵੀ ਜਾਂਦਾ ਰਿਹਾ ਹੀ ਆ, ਉਸੇ ਪਿੰਡ ਹੀ ਜਾਂਦਾ ਹੁਣ ਤੂੰ, ਤੇ ਉਹਨਾਂ ਦਾ ਕੰਮ ਕੀ ਆ, ਉਹ ਕਹਿੰਦੇ ਨੇ ਵੀ ਜੇ ਪਿੰਡ ਵਾਲੇ ਤੋਂ ਕੋਈ ਕੰਮ ਕਰਾਇਆ ਉਹਨੂੰ ਤਾਂ ਲੇਟ ਦੇ ਦਾਂਗੇ, ਜਿਹੜਾ ਬਾਹਰਲਾ ਬੰਦਾ ਆਇਆ ਉਹਨੂੰ ਨਾਲ ਦੀ ਨਾਲ।
ਹਾਂ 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 ਹਾਂ, ਲੇਟ ਦੇ ਦਾਂਗੇ,
ਹਾਂਜੀ ਹਾਂਜੀ।
ਮੈਂ ਇੱਕ ਸਾਲ ਇਹਨ ਬਾਦਲ ਹੋਣੀਆਂ ਕੋਲੇ ਮਸ਼ੀਨ ਹੁੰਦੀ ਸੀ, ਮੈਂ ਤੂੜੀ ਵਾਲੀ ਲੈ ਕੇ ਗਿਆ ਸੀਗਾ, ਅਸੀਂ ਗਰਾਹੀ ਦਾ ਟਾਈਮ ਧਰ ਲਿਆ, ਉਹ ਇਹਨਾਂ ਨੇ ਵੀ ਮੇਰੇ ਨਾਲ ਤੁਰ ਪਏ ਵੀ ਆਪਾਂ ਨੂੰ ਵੀ ਮਿਲੀ ਜਾਣਗੇ।
ਠੀਕ ਆ। ਹਾਂ
ਇਹਨਾਂ ਨੇ ਜਦੋਂ ਮੇਰਾ ਅਗਲਾ ਕਹਿ ਕਰੇ ਵੀ ਬੋਲ ਹਿਸਾਬ ਕਰ ਕਿੰਨੇ ਪੈਸੇ ਬਣ ਗਏ, ਮੈਂ ਕਹਿੰਦਾ ਇੰਨੇ ਹੋ ਗਏ, ਅਗਲਾ ਕੱਢ ਕੇ ਫੜਾ ਦਿਆ ਕਰੇ। ਇਹ ਕਹਿੰਦਾ ਕਹਿੰਦਾ ਸਾਡੇ ਵੀ ਇੰਨੇ ਹੋ ਗਏ।
ਹਾਂ,
ਨਹੀਂ ਤੈਨੂੰ ਸੋਨੂੰ ਹਜੇ ਸੰਸੇਰ ਦਵਾਂਗੇ ਅੜਕ ਕੇ, ਪੰਜ ਦਸ ਦਿਨ ਅੜਕ ਕੇ ਦਵਾਂਗੇ, ਤੁਸੀਂ ਪਿੰਡ ਹੀ ਰਹਿਣਾਗਾ।
ਠੀਕ ਆ। ਹਾਂ
ਤੇ ਫਿਰ ਮੈਂ ਕਿਹਾ ਵੀ ਤੁਸੀਂ ਇੱਕ ਤਰੀਕ ਲੈ ਲਓ ਹੁਣ ਸਾਰੇ ਲੋਕਾਂ ਨੂੰ,
ਹਾਂ।
ਹੂੰ।
ਅੱਜ ਹਫਤਾ ਰਹਿੰਦਾ, ਤੁਸੀਂ ਚਾਹੇ ਹਫਤੇ ਦੀ ਇੱਕ ਤਰੀਕ ਦੇ ਦਿਓ ਵੀ ਅਸੀਂ ਭਾਈ ਅਠਾਰਾਂ ਤਰੀਕ ਨੂੰ ਗਰਾਹੀ ਇਕੱਠੀ ਕਰਾਂਗੇ।
ਨਹੀਂ, ਹਰਿਆਣੇ ਜਾਂ ਰਾਜਸਥਾਨ ਤਾਂ ਵੀਰੇ ਤਰੀਕ ਦੇ ਦੇ, ਉਸੇ ਤਰੀਕ ਨੂੰ ਸਾਰੀ ਗਰਾਹੀ ਆਊ, ਇਹ ਨਹੀਂ ਹੈਗੇ ਵੀ ਕੋਈ ਰਹਿ ਜੂ।
ਹਾਂ ਠੀਕ ਆ।
ਉਹਨਾਂ ਨੇ ਤਿਆਰ ਪਏ ਹੋਣਗੇ। ਵੈਸੇ ਤਾਂ ਹਰਿਆਣੇ ਜਾਂ ਰਾਜਸਥਾਨ 'ਚ ਤਾਂ ਘੰਟੇ 'ਚ ਗਰਾਹੀ ਇਕੱਠਾ ਹੋਣ ਵਾਲਾ ਕੰਮ ਆ।
ਹਾਂ ਇਹ ਤਾਂ ਗੱਲ ਹੈਗੀ ਆ, ਜਿਹਦੇ ਘਰੇ ਜਾਵੇਗਾ ਖਾਲੀ ਨਹੀਂ ਮੁੜਦਾ।
ਹਾਂ, ਖਾਲੀ ਨਹੀਂ ਖਾਲੀ ਨਹੀਂ ਮੁੜਦੇ ਉੱਥੇ ਤਾਂ। ਜਿਵੇਂ ਹੁਣ ਆਪਾਂ ਖਡੂਰ ਸਾਹਿਬ ਏਰੀਏ 'ਚ ਪਿੰਡ ਆ, ਇੱਥੇ ਆਧਾਰ ਸੁਧਾਰ ਵੀ ਪੈ ਜਾਂਦਾ ਜਾਂ ਕੋਈ ਜਾਣ ਪਹਿਚਾਣ ਜਾ ਹੋਵੇ।
ਹਾਂ ਇਹ ਪੈ ਜਾਣਾ ਜੀ ਹੈ ਨਗਦੀ ਆ।
ਯੂਪੀ 'ਚ ਵੀ ਆਈਆਂ ਜੀ, ਯੂਪੀ 'ਚ ਵੀ ਆਈਆਂ। ਯੂਪੀ ਨਗਦ ਖਾਤੇ 'ਚ ਵੜਨ ਸਰ।
ਇਹ ਜਦੋਂ ਵੜ ਗਿਆ ਖੱਤੇ ਚ ਉਦੋਂ ਨਾਲ ਦੀ ਨਾਲ ਪੈਸੇ, ਮਗਰ ਵਾਲਾ ਕੋਈ ਝੰਜਟ ਨਹੀਂ ਉੱਥੇ।
ਹਾਂ, ਬਸ ਪੈਸੇ ਚੱਕੋ ਬਸ ਆਦੇ। ਹਾਂ ਜੀ। ਨਾ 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 ਜੀ, ਮਗਰ ਕੋਈ ਚੱਕਰ ਨਹੀਂ ਆ।
ਠੀਕ ਆ।
ਜੰਮੂ ਜੰਮੂ 'ਚ ਵੀ ਆਈਆਂ ਜੀ।
ਉਹ ਅੱਛਾ ਜੰਮੂ ਚ ਵੀ ਆਈ ਆ।
ਹਾਂ ਜੀ, ਹਾਂ ਜੀ।
ਫਿਰ ਇਹਦਾ ਸਣੀ ਜਿਵੇਂ ਤੂੰ ਜੰਮੂ ਚ ਲਾ ਕੇ ਆਇਆਗਾ, ਉੱਥੇ ਮਸ਼ੀਨਾਂ ਆਪਣੇ ਪੰਜਾਬ ਬਹੁਤ ਡਿੱਗੀਆਂ ਹੋਣਗੀਆਂ, ਕਿੰਨਾ ਕੁ ਕੰਮ ਰਹਿ ਗਿਆ ਉੱਥੇ?
ਬਹੁਤ ਬਹੁਤ ਜੀ। ਕੰਮ ਜੀ ਬਸ ਮੰਨ ਵੀ ਇੱਕ ਪਿੰਡ 'ਚ ਹੈਗੀ ਨੇ ਅੱਠ ਅੱਠ ਮਹੀਨੇ, ਨੌ ਮਹੀਨੇ ਚੱਲੀ ਜਾਂਦੀ ਨੇ।
ਠੀਕ ਆ।
ਹਾਂਜੀ ਹਾਂਜੀ।
ਪਿੰਡ ਵੱਡੇ ਨੇਗੇ?
ਹੈ ਜੀ।
ਪਿੰਡ ਵੱਡੇ ਨੇਗੇ?
ਹਾਂ ਹਾਂ, ਵੱਡੇ ਨੇ ਪਿੰਡ ਦਾ ਜੀ।
ਖੇਤ ਆਪੋ ਆਪਣੇ ਵਾਂਗੂ ਨੇ ਜੰਮੂ ਚ, ਛੋਟੇ ਟੁਕੜੇ ਨੇ?
ਜੰਮੂ 'ਚ ਜੰਮੂ ਛੋਟੇ ਨੇ ਟੁਕੜੇ ਜੀ ਜੰਮੂ 'ਚ।
ਹਾਂ ਅੱਛਾ ਛੋਟੀਆਂ ਨੇ,
ਹਾਂ ਹਾਂ ਜੀ, ਹਾਂ ਜੀ।
ਵਿੱਚ ਪੱਧਰ
ਥੋੜੀਆਂ ਜ਼ਮੀਨ।
ਕਨਾਲਾਂ ਨੇ।
ਪੱਧਰ ਵੀ ਹੋਵੇ ਏਰੀਆ ਦਾ।
ਏਰੀਆ ਦਾ ਪੱਧਰ ਆ ਜੀ, ਉਹ ਕਨਾਲਾਂ ਨੇ ਬਸ ਜੀ।
ਅੱਛਾ
ਹਾਂ ਹਾਂ, ਛੋਟੀਆਂ ਜੋ ਤਿੰਨ ਕਨਾਲਾਂ, ਚਾਰ ਕਨਾਲਾਂ, ਇਹ ਦੋ ਮਰਲੇ ਕਿ ਤਿੰਨ ਮਰਲੇ ਐਂ ਆ ਜੀ।
ਅੱਛਾ, ਇਹ ਨਹੀਂ ਹੈਗਾ ਵੀ ਆ ਵੀਹ ਕਿੱਲੇ ਵਾਲੇ ਤੇ ਲਾਤੀ ਅੱਜ।
ਹਾਂ, ਨਾ ਨਾ, ਐਂ ਜੰਮੂ 'ਚ ਐ ਨੀ ਗਾ ਜੀ।
ਜੰਮੂ 'ਚ ਨਹੀਂ ਹੈਗਾ
ਠੀਕ ਆ।
ਹਾਂ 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 ਜੀ, ਹਾਂ।
ਉਹਦਾ, ਕਨਾਲਾ 'ਚ ਚੱਲਣਾ।
ਹੂੰ।
ਅੱਛਾ ਜੀ, ਪੈਸੇ ਨਗਦ।
ਹਾਂਜੀ ਹਾਂਜੀ। ਵੈਸੇ ਨਗਦ ਜੀ।
ਠੀਕ ਆ।
ਹੂੰ।
ਕੋਈ ਐ ਡਰ ਡਰ ਡੁਰ ਤਾਂ ਨਹੀਂ ਹੈਗਾ ਕੋਈ ਜਿਵੇਂ?
ਨਾ ਨਾ ਜੀ, ਪੂਰਾ ਵਧੀਆ ਜੀ, ਆਪਣੇ ਪੰਜਾਬ ਵਾਂਗੂ ਮਾਹੌਲ ਆ ਪੂਰਾ ਜੀ।
ਠੀਕ ਆ।
ਹਾਂਜੀ ਹਾਂਜੀ, ਪੂਰਾ ਵਧੀਆ।
ਉਹ ਉਹ ਤਾਂ ਫਿਰ ਹਿੰਦੀ ਬੋਲਦੇ ਹੋਣਗੇ।
ਨਹੀਂ ਨਹੀਂ ਜੀ, ਉਹ ਹੋਰ ਤਰ੍ਹਾਂ ਬੋਲ- ਬੋਲਦੇ ਪੰਜਾਬੀ ਨੇ ਜੀ, ਥੋੜੀ ਭਾਸ਼ਾ ਹੋਰ ਤਰ੍ਹਾਂ, ਉਹਨੂੰ ਸਮਝ ਘੱਟ ਆਉਂਦੀ, ਤੇਜ਼ ਬੜਾ ਬੋਲਦੇ ਆ ਉਹ।
ਹਾਂ ਅੱਛਾ
ਹਾਂਜੀ ਹਾਂਜੀ, ਸਮਝ ਨਹੀਂ ਆਉਂਦੀ ਉਹਨਾਂ ਦੀ ਵੀ ਕੀ ਕਹਿੰਦੇ ਆ।
ਠੀਕ ਆ।
ਸਮਝ ਆਉਂਦੀ ਆ ਪਰ ਘੱਟ ਆਉਂਦੀ ਆ। ਆਹ ਚੱਕਰ ਹੈ ਜੀ।
ਠੀਕ ਆ। ਨਹੀਂ ਫਿਰ ਜਿਹੜੇ ਜੰਮੂ ਵਾਲੇ ਨੇ ਉਹਨਾਂ ਦੀ ਪੰਜਾਬੀ ਭਾਸ਼ਾ ਕਿ ਹਿੰਦੀ ਬੋਲਦੇ ਨੇ ਕਿ ਆਪਣੇ ਉਹ ਲਹਿਦਾ ਕੋਈ?
ਹਾਂਜੀ। ਮਿਕਸ ਜੀ ਹੈ ਜੀ, ਹਿੰਦੀ ਵੀ ਆ ਪੰਜਾਬੀ ਵੀ ਆ ਇਹਨਾਂ ਦੀ।
ਅੱਛਾ ਮੈਕਸ ਹੀ ਬੋਲਦੇ ਨੇ।
ਹਾਂ ਜੀ, ਮਿਕਸ ਜੀ ਬੋਲਦੇ ਆ ਜੀ।
ਠੀਕ ਆ।
ਹਾਂਜੀ ਹਾਂਜੀ।
ਵਾਹਣ ਜਣੀ ਥੋੜੇ ਨੇ ਉਹਨਾਂ ਕੋਲੇ।
ਬਾਹਣ ਥੋੜੇ ਨੇ, ਹਾਂ ਜੀ।
ਠੀਕ
ਨਹੀਂ ਸਰ, ਜਿਵੇਂ ਪਾਕਿਸਤਾਨ ਨੇੜੇ ਲੱਗਦਾ, ਪਾਕਿਸਤਾਨ ਬੋਲੀ ਵੀ ਬੋਲਦੇ ਹੋਣਗੇ।
ਨਹੀਂ ਨਹੀਂ, ਪਾਕਿਸਤਾਨੀ ਬੋਲੀ ਦਾ ਹੋਰ ਤਰ੍ਹਾਂ ਜੀ, ਇਹ ਥੋੜੀ ਹੋਰ ਤਰ੍ਹਾਂ ਬੋਲਦੇ ਆ।
ਹਾਂ, ਅੱਛਾ, ਠੀਕ ਆ
ਉਹ ਮੇਰੇ ਨਾਂ ਯਾਦ ਨਹੀਂ ਹੈਗੀ ਹੁਣ ਕੀ ਨਾਂ, ਕੀ ਭਾਸ਼ਾ, ਉਹ ਨਾਂ ਆ ਕੋਈ ਭਾਸ਼ਾ ਦਾ
ਠੀਕ ਆ।
ਠੀਕ ਆ ਠੀਕ ਆ ਠੀਕ ਆ।
ਜਿਹੜੀ ਬੋਲਦੇ ਜੀ ਉਹ। ਹਾਂ ਜੀ, ਹਾਂ ਜੀ।
ਫਿਰ ਰੋਟੀ ਟੁੱਕ ਸਣੀ ਉਧਰ?
ਵਧੀਆ, ਆਪਣੇ ਘ- ਘਰ ਵਾਂਗੂ ਉੱਥੇ ਜੀ ਜਾਂਦੇ ਉਹਨਾਂ ਕੋਲੇ।
ਠੀਕ ਆ।
ਹਾਂਜੀ ਹਾਂਜੀ।
ਨਹੀਂ ਉਹੀ ਦਿੰਦਾ ਖੱਤੇ ਵਾਲਾ ਜਿਹਦੇ ਵੀ ਚੱਲਦੀ ਆ, ਚਾਹੇ ਥੋੜੀ ਆ ਚਾਹੇ ਬਹੁਤੀ ਆ, ਜਿਹਨੂੰ ਕਹਿ ਤਾ ਜਾਣੀ ਉਹ ਰੋਟੀ ਲਿਆ ਕੇ ਹੀ ਦਊ।
ਖੱਤੇ ਵਾਲਾ ਜੀ। ਹਾਂ ਹਾਂ ਜੀ, ਹਾਂ ਜੀ। ਹਾਂ ਜੀ, ਹਾਂ ਜੀ, ਦੇ ਦਿੰਦੇ, ਹਾਂ ਜੀ। ਹਾਂ ਜੀ। ਰੋਟੀ ਐਂ ਜਿੱਥੇ ਕਿ ਸਵੇਰੇ ਗਿਆਰਾਂ ਵਜੇ ਖਾਈ ਦੀ ਆ, ਫਿਰ ਸ਼ਾਮ ਨੂੰ ਖਾਈ ਦੀ, ਬਸ ਦੋ ਟਾਈਮ ਰੋਟੀ ਖਾਂਦੇ ਆ ਜੀ।
ਬਸ ਬਸ ਦੋ ਟਾਈਮ ਹੀ।
ਹਾਂ ਹਾਂ ਜੀ, ਐਂ ਹੂੰ।
ਠੀਕ ਆ। ਕਿੰਨੇ ਸਾਲ ਹੋ ਗਏ ਤੈਨੂੰ ਜੰਮੂ ਜਾਂਦੇ ਨੂੰ
ਮੈਨੂੰ ਹੋ ਗਏ ਅੱਠ ਨੌ ਸਾਲ ਜਦੋਂ ਹੋ ਗਏ ਜੀ।
ਲਗਾਤਾਰ?
ਹਾਂ ਜੀ, ਲਗਾਤਾਰ ਜੀ।
ਨਹੀਂ ਫਿਰ ਤੇਰੀ ਤਾਂ ਠਹਿਰ ਪੱਕੀ ਆ।
ਹਾਂ ਜੀ, ਹਾਂ ਜੀ, ਹਾਂਜੀ। ਵਧੀਆ, ਆਪਣੇ ਇੱਥੇ ਘਰੇ ਵੀ ਆਉਂਦੇ ਆ ਜੀ ਉਹ।
ਠੀਕ ਆ।
ਹਾਂ ਜੀ, ਹਾਂ ਜੀ, ਵਿਆਹ ਦੀ ਚ।
ਅੱਗੇ ਦੇਖ ਲੈ ਲੋਕ ਜੰਮੂ ਤੋਂ ਡਰੀ ਜਾਂਦੇ ਹੁੰਦੇ ਸੀ ਨਾ।
ਟਰਾਲੀਆਂ ਨੂੰ ਚੱਕਣੇ ਬਣਾ ਕੇ ਭੇਜਣੇ ਨੇ ਉਧਰ।
ਨਹੀਂ ਆ ਉਹ ਠੀਕ ਆ, ਟਰਾਲੀਆਂ ਬਣਾ ਕੇ ਭੇਜੀਆਂ ਨੇ ਹਨਾ।
ਟਰਾਲੀ ਭੇਜੀ ਨਾ ਬਣਾ ਕੇ ਆਪਣੀ।
ਬਾਕੀ ਲੋਕ ਜੰਮੂ ਤੋਂ ਡਰੀ ਜਾਂਦੇ ਨੇ। ਮੈਨੂੰ ਇੱਕ ਵਾਰ ਬਹੁਤ ਦੋ ਹਜ਼ਾਰ ਦੋ ਤਿੰਨ ਚ ਬੰਦਾ ਕਹਿੰਦਾ ਕਹਿੰਦਾ ਜੰਮੂ ਚੱਲੀਏ, ਮੈਂ ਗੋਲੀ ਮਾਰੀ ਕਿਸੇ ਨੇ ਉੱਥੇ, ਮੈਂ ਨਹੀਂ ਜਾਂਦਾ ਜੁੰਦਾ ਹੈਗਾ, ਆਪਾਂ ਮੈਂ ਨਹੀਂ ਜਾਣਾ ਹੈਗਾ। ਉਦੋਂ ਡਰ ਹੀ ਪੈਦਾ ਹੁੰਦਾ।
ਨਹੀਂ ਯਾਰ, ਉਹ ਡਰ ਪੈਦਾ ਹੁੰਦਾ।
ਹੁਣ ਤਾਂ ਲੋਕ ਆਮ ਜਾਂਦੇ ਨੇਗੇ।
ਹਾਂਜੀ ਹਾਂਜੀ।
ਹੂੰ।
ਹੁਣ ਤਾਂ ਮੰਨ ਲਾ ਵੀ ਜੇ ਮੈਂ ਕਹਿਣਾ ਬਾਰਡਰ ਨਾ ਆਵੇ ਵਿਚਾਲੇ, ਪਾਕਿਸਤਾਨ ਕਿਹੜਾ ਨਾ ਟੱਪ ਜਾਣ।
ਸਹੀ ਗੱਲ, ਸਹੀ ਗੱਲ।
ਥੋੜਾ ਬਾਰਡਰ ਏਰੀਆ ਤਾਂ ਹੈਗਾ ਜੀ ਡਰ ਥੋੜਾ ਜਿਹਾ ਉੱਥੇ।
ਉੱਥੇ ਹੈਗਾ।
ਹਾਂ, ਉੱਥੇ ਹੈਗਾ ਬਾਰਡਰ ਏਰੀਆ ਆਪਣੇ ਪ੍ਰਗਟ ਫੌਜੇ ਵਾਲਾ, ਫੌਜੇ ਵਾਲਾ ਦਾ ਮੁੰਡਾ, ਉਹ ਵੀ ਨਵੀਂ ਮਸ਼ੀਨ ਲੈ ਕੇ ਸਿਲੰਦਰ ਜੀ।
ਠੀਕ। ਹਾਂ, ਠੀਕ ਆ।
ਪਹਿਲੇ ਸਾਲੀ ਬੰਬ ਬੰਬ ਚੱਲ ਪਏ ਉਹਦੇ, ਭੱਜ ਲਏ ਸੀਗੇ।
ਅੱਛਾ ਜੀ।
ਹਾਂ ਜੀ।
ਅੱਛਾ, ਥੱਲੇ ਧਰਤੀ 'ਚ ਲਾਏ ਵੇ ਉਹ ਜਿਹੜੇ ਗ੍ਰਨੇਡ ਜੇ ਦੱਬਦੇ ਹੁੰਦੇ ਨੇ ਥੱਲੇ ਵੀ
ਹਾਂ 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 ਜੀ। ਹਾਂ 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 ਮੈਂ ਕਹਿੰਦੇ
ਮੈਨ ਮੈਨ ਕਹਿ ਦਿੰਦੇ ਨੇ ਉਹਨੂੰ।
ਮੈਨ, ਵੀ ਜੇ ਬੰਦੇ ਦਾ ਪੈਰ ਪੂਰ ਟੇਕ ਗਿਆ
ਹਾਂ ਜੀ। ਹੂੰ ਹੂੰ।
ਹਾਂ, ਉਹ ਲੋਕ ਨਿਕਲ ਜਾਣਾ।
ਬਾਕੀ ਅੰਦਰ ਜ਼ਮੀਨਾਂ ਖੁੱਲੀਆਂ ਨੇ ਜੀ, ਅੰਦਰ ਜ਼ਮੀਨਾਂ ਖੁੱਲੀਆਂ ਨੇ ਬਾਰਡਰ ਅੰਦਰ।
ਹੈ। ਅੰਦਰ ਖੁੱਲੀਆਂ ਨੇ, ਉਹ ਫਿਰ ਵੱਢਣ ਜਾਂਦੇ ਹੋਗੇ?
ਹਾਂ ਹਾਂ ਜੀ। ਹਾਂ, ਵੱਢ ਕੇ ਆਉਣੇ ਆ ਜੀ।
ਉਹਦਾ ਹੈ ਨਾ ਕਿੱਲਾ ਕੁ ਚੌੜੀ ਵਾਹੀ ਹੁੰਦੀ ਯਾਰ,
ਹਾਂ,
ਹੂੰ।
ਦੂਰ ਤੱਕ ਫਿਰ ਤੁਰੀ ਜਾਣਾ ਮਸ਼ੀਨ ਨੇ।
ਹਾਂ ਹਾਂ ਜੀ।
ਠੀਕ ਆ। ਵੀ ਇਹ ਨਹੀਂ ਹੈਗਾ ਵੀ ਐ ਉਧਰ ਨੂੰ ਗਾਂਹ ਨੂੰ,
ਨਾ ਨਾ, ਦੂਰ ਤੱਕ ਨਹੀਂ, ਕਿੱਲਾ ਕੁ ਚੜਾਈ ਹੁੰਦੀ ਆ ਉਹ ਤਾਂ ਵੱਧ ਤੋਂ ਵੱਧ।
ਨਾ ਨਾ ਜੀ, ਐ ਨਹੀਂ। ਹੂੰ ਹੂੰ ਹੂੰ
ਵੱਧ ਤੋਂ ਵੱਧ।
ਹਾਂ, ਬਾਕੀ ਦੂਜੇ ਰੋਡ ਤਾਰ ਦੇ ਨਾਲ ਨਾਲ ਤੁਰੇ ਜਾਣਾ ਬਸ,
ਹੂੰ ਹੂੰ।
ਠੀਕ ਆ।
ਇਸ ਤਰ੍ਹਾਂ ਹੁੰਦੇ ਆ।
ਉਹ ਵੀ ਇਹਦੀ ਆ ਗਈ, ਇਹਦੀ ਆ ਗਈ।
ਹਾਂ ਹਾਂ।
ਹਾਂ, ਉੱਥੇ ਤਾਂ ਫੌਜੀ ਚੜ੍ਹਦੇ ਨੇ ਅੱਠ ਵਜੇ ਤੋਂ ਪੰਜ ਵਜੇ ਤੱਕ ਬਸ, ਨਾਲ ਰਹਿਣਾ
ਅੱਛਾ, ਫੌਜੀ ਨੇ ਨਾਲ ਰਹਿਣਾ
ਹੂੰ ਹੂੰ ਹੂੰ
ਨਾਲ।
ਜਿੰਨਾ ਟਾਈਮ ਮਸ਼ੀਨ ਚੱਲ।
ਇੱਕ ਬੰਦੇ ਨੇ ਟਰਾਲੀ ਵਾਲੇ ਕੋਲੇ,
ਹੂੰ।
ਹਾਂ,
ਇੱਕ ਨੇ ਮਸ਼ੀਨ ਦੇ ਉੱਤੇ ਬੈਠਣਾ
ਮਸ਼ੀਨ ਦੇ ਉੱਪਰ।
ਪੱਕੀ ਡਿਊਟੀ।
ਪੱਕਾ।
ਹੂੰ।
ਦੋ ਬੰਦੇ ਹੀ ਜਾਣਗੇ ਬਸ ਮਸ਼ੀਨ ਨਾਲ ਵੀ, ਇੱਕ ਡਰਾਈਵਰ ਇੱਕ ਹੈਲਪਰ।
ਇਹ ਨਹੀਂ।
ਬਾਰਡਰ ਤੇ ਪੂਰੀ ਚੈਕਿੰਗ ਹੁੰਦੀ ਹੈ ਜੀ, ਸਾਰਾ ਸਮਾਨ ਫੋਲਦੇ ਆ।
ਠੀਕ ਆ।
ਹਾਂਜੀ, ਚੈਕਿੰਗ ਕਰਦੇ ਜਾਣ ਲੱਗੇ ਵੀ ਆਉਣ ਲੱਗੇ ਵੀ।
ਫਿਰ ਉਹਦਾ ਟੂਲ ਟਾਲ ਪਹਿਲਾਂ ਹੀ ਖਾਲੀ ਕਰਕੇ, ਅੱਛਾ, ਪੂਰੀ ਚੈਕਿੰਗ ਕਰਕੇ ਫਿਰ ਉਹ ਲਿਖਤੀ ਰੂ।
ਹਾਂ ਹਾਂ ਜੀ, ਹਾਂ ਜੀ। ਉਹ ਬੰਦੇ ਦੀ ਚੈਕਿੰਗ ਹੁੰਦੀ ਹੈ ਜੀ, ਜਿਹੜੇ ਬੰਦੇ ਨਾਲ ਗਿਆ ਜੀ ਫੌਜੀ, ਉਹਨਾਂ ਦੀ ਚੈਕਿੰਗ ਹੁੰਦੀ ਨਾਲ ਮੁੜਦੇ।
ਅੱਛ- ਠੀਕ ਆ। ਫ- ਅੱਛਾ, ਫੌਜੀਆਂ ਦੀ ਵੀ ਹੁੰਦੀ ਆ ਵੀ ਇਹ ਨਾ ਗੜਬੜ ਕਰ ਦੇਣ ਕੋਈ।
ਹਾਂ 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 ਜੀ। ਹਾਂ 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 ਜੀ ਹਾਂ ਜੀ।
ਅੱਛਾ ਜੀ।
ਹੂੰ ਹੂੰ।
ਸਖਤਾਈ ਤਾਂ ਫੌਜੀਆਂ ਦੀ ਤਾਂ ਸਖਤਾਈ ਬਹੁਤ ਆ, ਇਹ ਗੱਲ ਤਾਂ ਹੈਗੀ ਆ।
ਸਖਤਾਈ ਬਾਹਲੀ ਹੈ ਜੀ।
ਜੇ ਮੰਨ ਲਾ ਫੌਜੀ ਅਹ, ਘਪਲੇਬਾਜ਼ ਹੋ ਜਾਂਦੇ,
ਹਾਂ ਜੀ, ਹਾਂ ਜੀ।
ਹਾਂ,
ਹਾਂ, ਨਹੀਂ ਸਹੀ ਗੱਲ ਹੈ ਜੀ, ਸਹੀ
ਹੁਣ ਨੂੰ ਆਪਾਂ ਸੌਂਦੇ ਨਹੀਂ ਸੀ ਰਹਿੰਦੇ।
ਸਹੀ ਗੱਲ, ਸਹੀ ਗੱਲ।
ਗੱਲ ਹੈ ਜੀ।
ਇਹ ਗੱਲ ਆ ਜਿਹੜੀ ਹੁਣ ਆਰਾਮ ਨਾਲ ਸਰਾਣੇ ਬਾਂਹ ਦੇ ਕੇ ਸੌਂ ਜਾਂਦੇ ਹੈਗੇ।
ਹੂੰ। ਇਮਾਨਦਾਰ ਬਾਹਲੇ ਨੇ ਜੀ, ਉਹੀ ਗੱਲ ਹੈ ਜੀ।
ਇਹ ਕੱਟੜ ਇਮਾਨਦਾਰ ਹੁੰਦੇ ਨੇਗੇ।
ਹੂੰ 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 ਹੂੰ।
ਹਾਂ, ਇਹ ਤਾਂ ਹੈ।
ਹੋਰ ਗੱਲਬਾਤ ਹੈ?
ਚਾਹੀਦਾ ਵੀ ਹੈ ਯਾਰ, ਸੱਚ ਦਾ ਪਹਿਰਾ ਦੇਣਾ ਵੀ ਚਾਹੀਦਾ, ਇਹ ਤਾਂ ਗੱਲ ਹੈਗੀ ਆ।
ਇਹ ਤਾਂ ਹੈ।
ਹੂੰ। ਕੋਈ ਵੇਚਣੀ ਨਹੀਂ ਹੁਣ ਮਸ਼ੀਨਾਂ ਇਹਨਾਂ ਚੋਂ ਤਾਂ?
ਵੇਚ ਦਿਆਂਗੇ ਜੇ ਵੀਹ ਮਾਡਲ ਦਾ ਇਰਾਦਾ ਜਾਂ ਇੱਕ ਅਠਾਰਾਂ ਮਾਡਲ ਵਿਸਾਲ ਆ, ਜੇ ਉਹ ਵੇਚ ਗਈ ਉਹ ਵੇਚ ਦਿਆਂਗੇ, ਦੋ ਰੱਖ ਲਾਂਗੇ, ਕੰਮ ਘਟਾ ਲੈਂਦੇ ਹਾਂ ਫਿਰ, ਹੋਰ ਕੀ ਆ।
ਕਿਹੜੀ? ਠੀਕ ਠੀਕ ਆ।
ਸੀਜ਼ਨ ਵਾਲੇ ਬੰਦੇ ਲੱਗੀ ਜਾਂਦੇ ਨੇ ਯਾਰ।
ਠੀਕ ਆ। ਬੇਲਰ ਲਾਈਨ ਦੀ ਸਲਾਹ ਨਹੀਂ?
ਬੇਲਰ ਵਾਲਾ ਯਾਰ, ਬੇਲਰ ਵਾਲਾ ਵੀ ਇਕੱਠਾ ਭਰਾ ਕੇ ਲੋਕ ਰਾਜੀ ਨਹੀਂ ਅਜੇ ਵੀ, ਪਈਆਂ ਨੇ ਇਕੱਠਾ।
ਹਾਂ
ਗਾਹਾਂ ਨੂੰ ਦੇਖੋ ਕਿਵੇਂ ਚੱਲੂ ਕਿਵੇਂ ਨਾ। ਬਾਕੀ ਆਪਣਾ ਭਰਾ ਦਾ ਲਿਆ ਹੋਇਆ ਗੁਰੀ ਦਾ,
ਹਾਂ,
ਉਹ ਚੱਲ ਆਪਣੇ ਏਰੀਏ 'ਚ ਸਾਰੇ ਦੋ ਬੇਲਰ ਨੇ ਉਹਦੇ ਕੋਲੇ, ਬਣਾ ਬਣੂ ਦਿੰਦਾ।
ਠੀਕ ਆ।
ਮੋਹਾਲੀ ਹੈਗਾ ਬੰਦੇ ਕੋਲੇ, ਉਹਦੇ ਕੋਲ ਲਿਆ ਹੋਇਆ।
ਯਾਰ ਇੱਕ ਗੱਲ ਦੀ ਇਹ ਨਹੀਂ ਪਤਾ ਲੱਗਿਆ ਹੈਗਾ ਵੀ ਕਿਰਾਇਆਂ ਦਾ ਕੰਮ ਕਿਉਂ ਪਿੱਟ ਗਿਆ ਇੰਨਾ।
ਕਿਰਾਇਆ ਵੀਰੇ ਮਸ਼ੀਨਰੀ ਵਧੀ ਜਾਂਦੀ। ਚਲੋ ਮੈਂ ਕੰਬਾਈਨ ਲੈ ਲਈ, ਨਾਲ ਸਨੀ ਕੋਲੇ ਆ ਤੇ ਤੈਂ ਵੀ ਰੱਖੀ ਆ।
ਹੂੰ ਹੂੰ। ਹਾਂ।
ਮਸ਼ੀਨਰੀ ਵਧਣ ਕਰਕੇ ਕੰਪੀਟੀਸ਼ਨ ਵਾਲਾ ਕੰਮ ਹੋਇਆ ਹੋਇਆ ਯਾਰ।
ਹੂੰ
ਰੇਟ ਆਪਾਂ ਮਸ਼ੀਨ ਵਾਲੇ ਨਹੀਂ ਲੈ ਸਕਦੇ ਬਸ।
ਨਹੀਂ, ਹੁਣ ਤੂੰ ਇੱਕ ਗੱਲ ਆ, ਚੱਲ ਇਹ ਤਾਂ ਆਪਾਂ ਮਸ਼ੀਨਾਂ ਵਾਲੇ ਹੋ ਗਏ, ਬੇਲਰ ਤਾਂ ਆਹ ਦੋ ਕੁ ਸਾਲ ਦੀ ਚੱਲੇ ਨੇ, ਇਹ ਇੰਨਾ ਕਿੰਨੀ ਵੀ ਲੋਕ ਨੱਕ ਬੁੱਲ ਮਾਰਦੇ ਨੇ।
ਹਾਂ, ਦੋ ਕੁ ਸਾਲ ਦੇ ਚੱਲੇ ਨੇ। ਫਿਰ ਉਹ ਗਾਹਾਂ ਤੋਂ ਪੇਮੈਂਟ ਨਹੀਂ ਮਿਲਦੀ। ਇੱਕ ਤਾਂ ਫੈਕਟਰੀਆਂ ਚੋਂ, ਜਿਹੜੀਆਂ ਫੈਕਟਰੀਆਂ ਖਰੀਦਦੀਆਂ ਨੇ ਉੱਥੋਂ ਪੇਮੈਂਟ ਹਿਸਾਬ ਨਾਲ ਮਿਲਦੀ ਨਹੀਂ ਜੇ ਜਿਹੜੇ ਹਿਸਾਬ ਨਾਲ ਕਹਿੰਦੇ ਨੇ ਉਹ, ਉਸ ਹਿਸਾਬ ਨਾਲ ਪੇਮੈਂਟ ਮਿਲ ਜੇ ਫਿਰ ਤਾਂ ਕੀ ਲੈਣਾ।
ਠੀਕ ਆ। ਹਾਂ, ਫੇਰ ਤਾਂ ਕਿਹਦੇ ਲੈਣ ਦੇਣਾ, ਜਾਣੀ ਉਹ ਅੜਕਾ ਅੜਕਾ ਦਿੰਦੇ ਨੇਗੇ।
ਹਾਂ ਹਾਂ, ਉਹਨਾਂ ਦੇ ਫਿਰ ਗਾਹਾਂ ਜਿਉਂ ਜਿਉਂ ਸਿਸਟਮ ਚੱਲਦਾ ਉਵੇਂ ਦਿੰਦੇ ਨਾ,
ਹੂੰ
ਠੀਕ ਆ।
ਜੋ ਪੁਰਾਣ ਚੱਲਦਾ ਉਦੋਂ ਹੀ ਚੱਲਦਾ ਮਨਾ।
ਉਦੋਂ ਦੇਣੀ ਆ ਪੇਮੈਂਟ।
ਹਾਂ,
ਉਹੀ ਗੱਲ ਆ ਜਿੰਦਰ, ਪਤਾ ਨਹੀਂ ਚੱਕਰ ਕੀ ਹੋਇਆ ਬਾਈ।
ਬਾਕੀ ਉਹ ਚੱਲਣਾ ਇੱਕ ਸੀਜ਼ਨ ਆ। ਆਪਣੇ ਗੰਨਾ ਵੀ ਹੈ ਨਹੀਂ, ਨਹੀਂ ਤਾਂ ਗੰਨੇ ਦੀਆਂ ਮੈਂ ਕਿਹਾ ਪੱਤੀ ਦੀਆਂ ਗੱਠਾਂ ਬੰਨ ਜਾਂਦੀਆਂ ਨੇ।
ਠੀਕ ਜੀ।
ਬਸ ਮੱਕੀ ਕਾ ਵੀ ਦਿੰਦੇ ਵੀਰੇ, ਗਰਮੀ ਬਹੁਤ ਹੁੰਦੀ ਆ।
ਗਰਮੀ ਵਾਲੀ ਹੁੰਦੀ ਆ।
ਤਾਂ ਬਸ ਰੂਟਾਵੇਟਰ ਫੇਰਿਆ, ਪਾਣੀ ਛੱਡ ਕੇ ਯਾਰ।
ਨਾ ਤੈਂ ਤਾਂ ਨਹੀਂ ਚਲਾਈ ਮੱਕੀ ਤੇ?
ਨਹੀਂ ਵੀਰੇ, ਆਪਾਂ ਇੱਕ ਵਾਰੀ ਚਲਾ ਕੇ ਦੇਖੀ ਆ, ਲੇਬਰ ਨਾਲ ਚਲਾ ਕੇ ਦੇਖੀ ਸੀ।
ਠੀਕ ਆ।
ਚਲੋ ਲੇਬਰਾਂ ਨੂੰ ਤਾਂ ਪੈਸੇ ਸਾਨੂੰ ਨਗਦ ਵਾਂਗੂ ਦਵਾ ਦਿੰਦੇ ਜ਼ਿਮੀਂਦਾਰ ਤੋਂ।
ਠੀਕ ਆ।
ਸਾਨੂੰ ਹੁਣ ਤੱਕ ਅੱਧ ਵਿਚਾਲਾ ਜਿਹਾ ਹੋਇਆ ਪਿਆ ਵਿੱਚ ਅਜੇ।
ਹਜੇ ਵੀ?
ਹੋਰ ਯਾਰ, ਅਜੇ ਵੀਹ ਪੱਚੀ ਹਜ਼ਾਰ ਰੁਪਏ ਪਿਆ।
ਠੀਕ ਆ।
ਚਲੋ ਠੀਕ ਜੀ ਲੱਗਿਆ ਕੰਮ।
ਅੱਛਾ, ਮੇਰੇ ਮੈਂ ਜਾਂਦਾ ਹੁੰਦਾ ਪੱਟੀ ਚੂਸ ਲੈ ਪਿੰਡ ਮਸ਼ੀਨ ਲੈ ਕੇ, ਮੈਂ ਉੱਥੇ ਵੀਹ ਸਾਲ ਸੀਜ਼ਨ ਲਾ ਲਏ ਹੋਣਗੇ ਬਈ।
ਹਾਂਜੀ।
ਆਪਾਂ ਕਹਿੰਦੇ ਹੈਗੇ ਆਪਾਂ ਇੱਥੇ ਬੈਠੇ ਆ ਵੀ ਮੇਰਾ ਇੱਕ ਰੁਪਈਆ ਨਹੀਂ ਕਿਸੇ ਬੰਦੇ ਨੇ ਰੱਖਿਆ।
ਉਹ ਵੀਰੇ ਤੇਰੇ ਚਲੋ ਸਾਡੇ ਨਾਲ।
ਮੇਰੇ ਪਤਾ ਤਾਂ ਨਹੀਂ ਜਿਹੜਾ ਜਿਹੜੇ ਮੈਂ ਇੱਕ ਸਰਪੰਚ ਤੇ ਨਿੰਮੇ ਦੇ ਘਰੇ ਜਾਂਦਾ ਸੀਗਾ, ਉਹਨਾਂ ਦਾ ਡੰਡਾ ਕਿਹੜਾ ਸੀਗਾ। ਠੀਕ ਆ।
ਠੀਕ ਆ।
ਆ ਲੱਗਦਾ ਜੀ ਸਰਪੰਚ ਕੋਲੇ ਨਾ ਗੱਲ ਵਗ ਜੇ, ਤੈਨੂੰ ਮੈਂ ਆਥਣ ਨੂੰ ਦੇ ਦੂੰ।
ਨਹੀਂ ਪੈਂਦਾ ਫਰਕ ਜੀ ਇਹ ਗੱਲ ਦਾ।
ਇਹ ਚੀਜ਼ ਦਾ ਫਰਕ ਬਹੁਤ ਪੈਂਦਾ।
ਹਾਂ ਹਾਂ, ਪੈਂਦਾ ਪੈਂਦਾ ਜੀ। ਹਾਂ।
ਇਹ ਤਾਂ ਹੁਣ ਮਿੱਤਰਚਾਰੀ ਬਦਲ ਕਰਕੇ ਫਿਰ ਆਪਾਂ ਹੀ ਨਹੀਂ ਕਹਿੰਦੇ ਕੜੇ ਜੋ ਕੇ ਇਹ ਤਾਂ ਚਲੋ
ਕੈੜੇ ਹੋ ਕੇ ਕਹਿੰਦੇ ਨੀ ਗੇ।
ਹੂੰ ਹੂੰ।
ਹਾਂ ਵੀ ਚਲ ਅੱਜ ਨਹੀਂ ਹੈ, ਕੱਲ ਕੱਲ ਆ ਤਾਂ ਜਾਂਦੇ ਨੇ ਸਾਰੇ, ਇਹ ਨਹੀਂ ਗੱਲ ਹੈਗੀ ਨਵੇਂ ਪੁਰਾਣੇ ਹੋ ਜਾਂਦੇ ਨੇ ਬਸ।
ਨਵੇਂ ਪੁਰਾਣੇ ਤਾਂ ਇੰਦਰਾ ਹੋ ਜਾਂਦੇ ਨੇ, ਜਿਹੜਾ ਆਪਣੇ ਮੌਕੇ ਤੇ ਆਪਣੇ ਹੱਲ ਆ ਜਾਂ ਕੰਮ ਆ ਜਾਣਗੇ ਪੈਸੇ।
ਹਾਂ, ਇਹ ਤਾਂ ਗੱਲ ਹੈਗੀ ਆ। ਹੁਣ ਜਿਵੇਂ ਝੋਨਾ ਪਹਿਲਾਂ ਉੱਥੇ ਝੋਨਾ ਵੱਢਣ ਸਾਰ ਤਾਂ ਮਟਰ ਬੀਜਣੇ ਹੁੰਦੇ ਨੇ ਉਹਨਾਂ ਨੇ।
ਹੁਣ ਆਹ ਚਾਰ ਮਹੀਨਿਆਂ ਨੂੰ ਝੋਨਾ ਫੇਰ ਤਿਆਰੀ ਆ।
ਜਿਵੇਂ ਉਹ ਮਟਰਾਂ ਦੇ ਮਟਰ ਬੀਜ ਲਏ ਉਹਨਾਂ ਨੇ, ਫਿਰ ਮਟਰਾਂ ਦੇ ਪੈ ਹੁੰਦੇ ਨੇ ਸਾਨੂੰ ਪੈਸੇ।
ਹਾਂ, ਠੀਕ ਆ।
ਉਦੋਂ ਵੀ ਫਿਰ ਚੱਲ ਲੇਟ ਵੇਟ ਹੋ ਜਾਂਦਾ ਵਿੱਚ, ਬੰਦੇ ਕਹਿੰਦੇ ਨੇ ਚੱਲ ਕੋਈ ਨਾ ਖਰਚੇ 'ਚ ਪਾ ਦੇਣ, ਪਾ ਦਿੰਦੇ ਨੇ।
ਚਲੋ ਹੋਰ ਠੀਕ ਠਾਕ ਹੋ ਸਾਰੇ? ਵਧੀਆ ਬਈ।
ਹਾਂਜੀ ਹਾਂਜੀ
ਹਾਂ ਵਧੀਆ ਵੀਰੇ, ਵਧੀਆ ਵਧੀਆ।
ਚਲੋ ਠੀਕ ਆ ਭਰਾ, ਧੰਨਵਾਦ ਸਮਾਂ ਦੇਣ ਲਈ ਬਹੁਤ ਬਹੁਤ।
ਓਕੇ ਭਰਾ, ਓਕੇ।
ਓਕੇ।
ਹਾਂਜੀ, ਚੰਗੀ ਵੀਡੀਓ ਚੰਗੀ ਲੱਗੀ ਸ਼ੇਅਰ ਕਮੈਂਟ ਲਾਈਕ ਜ਼ਰੂਰ ਕਰਿਓ।
ਚਲੋ ਵਧੀਆ ਟਾਈਮ ਪਾਸ ਹੋਇਆ।
ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ।